ਸਤਿ ਸ੍ਰੀ ਅਕਾਲ ਜੀ। Navi purani sanjh ਵੱਲੋਂ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਗਰਮੀਆਂ ਲਈ ਠੰਡੀਆਂ ਤੇ ਤਾਕਤਵਰ ਪਿੰਨੀਆਂ ਬਣਾਈਏ, ਸੱਤੂ ਦੀਆਂ ਪਿੰਨੀਆਂ। ਸੱਤੂ ਭੁੱਜੇ ਹੋਏ ਛੋਲਿਆਂ ਤੋਂ ਤੇ ਭੁੱਜੇ ਹੋਏ ਜੌਆਂ ਤੋਂ ਬਣਦਾ ਵਾ। ਇਹ ਪੁਰਾਣੇ ਸਮਿਆਂ ਵਿੱਚ ਤਾਂ ਬਹੁਤ ਜ਼ਿਆਦਾ ਬਣਦੀਆਂ ਸੀ, ਬਣਦੀਆਂ ਵੀ ਸੀ ਤੇ ਸੱਤੂ ਛੋਲਿਆਂ ਦੀ ਤੇ ਜੌਆਂ ਦੀ ਘਾਟ ਵੀ ਬਣਦੀ ਸੀ। ਸੱਤੂ ਦੀਆਂ ਪਿੰਨੀਆਂ ਬਣਾਉਣੇ ਆ। ਸੱਤੂ ਤੁਹਾਨੂੰ ਪੀਸਿਆ ਪਸਾਇਆ ਵੀ ਮਿਲ ਜਾਂਦਾ ਤੇ ਤੁਸੀਂ ਘਰੇ ਵੀ ਇਹਨੂੰ ਬਣਾ ਸਕਦੇ ਆ। ਬਣਾ ਬਣਾਇਆ ਪੈਕਟਾਂ ਵਿੱਚ ਆਟਾ ਹੀ ਬਣਾਉਂਦੇ ਆ, ਉਹ ਆਟਾ ਹੀ ਹੁੰਦਾ ਇੱਕ ਕਿਸਮ ਦਾ। ਸੱਤੂ ਜਿਹੜਾ ਹੁੰਦਾ ਵਾ ਉਹ ਭੁੱਜੇ ਹੋਏ ਛੋਲਿਆਂ ਤੋਂ ਤੇ ਭੁੱਜੇ ਹੋਏ ਜੌਆਂ ਤੋਂ ਹੁੰਦਾ। ਜੌਂ ਜਿਹਨੂੰ ਅੱਜ ਕੱਲ੍ਹ ਓਟਸ ਕਹਿੰਦੇ ਆ, ਕਿਉਂਕਿ ਅੱਜ ਕੱਲ੍ਹ ਜਿਹੜੇ ਨਵੇਂ ਬੱਚੇ ਆ ਉਹਨਾਂ ਨੂੰ ਹੋ ਸਕਦਾ ਜੌਆਂ ਦਾ ਨਾ ਪਤਾ ਹੋਵੇ, ਓਟਸ ਦਾ ਪਤਾ ਲੱਗ ਜਾਂਦਾ। ਛੋਲਿਆਂ ਦਾ ਤਾਂ ਹਰ ਇੱਕ ਨੂੰ ਪਤਾ ਹੁੰਦਾ ਵਾ। ਤੇ ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਇਹਦੇ ਵਿੱਚ ਜ਼ਰੂਰਤ ਆ। ਸਭ ਤੋਂ ਪਹਿਲਾਂ ਤਾਂ ਆਪਾਂ ਭੁੱਜੇ ਹੋਏ ਛੋਲੇ ਲਵਾਂਗੇ। ਇਹ ਮੈਂ ਭੁੱਜੇ ਹੋਏ ਛੋਲੇ ਲਏ ਆ। ਤੇ ਜਿਹੜੇ ਜੌਂ ਨੇ ਮੇਰੇ ਕੋਲੇ, ਇਹ ਮੇਰੇ ਕੋਲ ਜੌਂ ਸਾਬਤ ਹੈ ਨਹੀਂਗੇ, ਮੇਰੇ ਕੋਲ ਜੌਂ ਦਾ ਦਲੀਆ ਵਾ ਸਟੀਲ ਕੱਟ। ਇਹਨਾਂ ਨੂੰ ਮੈਂ ਇਹਨੂੰ ਮੈਂ ਭੁੰਨ ਕੇ ਲਵਾਂਗੀ। ਉਹ ਮੇਰੇ ਕੋਲ ਭੁੱਜੇ ਹੋਏ ਹੈਗੇ ਆ, ਇਹਨਾਂ ਨੂੰ ਮੈਂ ਭੁੰਨ ਕੇ ਲਵਾਂਗੀ। ਫਿਰ ਮੈਂ ਦੋਨਾਂ ਨੂੰ ਜਦੋਂ ਰੋਸਟ ਕਰਕੇ ਇਹਦਾ ਆਟਾ ਬਣਾਉਂਗੀ। ਤੁਸੀਂ ਜੌਂ ਸਾਬਤ ਵੀ ਲੈ ਸਕਦੇ, ਮੇਰੇ ਕੋਲ ਸਾਬਤ ਜੌਂ ਹੈ ਨਹੀਂ ਸੀ। ਇਹਦੇ ਦੋ ਦੋ ਪੀਸਾਂ ਹੀ ਹੋਏ ਵੇ ਆ, ਮੋਟੇ ਮੋਟੇ ਆ, ਤੁਸੀਂ ਦੇਖ ਸਕਦੇ ਆ। ਤੇ ਇਹਨਾਂ ਨੂੰ ਮੈਂ ਰੋਸਟ ਕਰਕੇ ਫਿਰ ਇਹਦਾ ਆਟਾ ਬਣਾਉਂਗੀ। ਇਹਨਾਂ ਦੋਨਾਂ ਦੇ ਮੇਲ ਦੇ ਨਾਲ ਹੀ ਸੱਤੂ ਬਣਦਾ ਵਾ। ਉਹਨਾਂ ਨੂੰ ਰੋਸਟ ਕਰਕੇ ਜਦੋਂ ਆਪਾਂ ਪੀਸਦੇ ਆ ਨਾ ਭੁੱਜੇ ਹੋਏ ਛੋਲਿਆਂ ਨੂੰ ਤੇ ਜੌਆਂ ਨੂੰ। ਤੇ ਉਸ ਤੋਂ ਅੱਗੇ ਲਵਾਂਗੀ ਮੈਂ ਫੂਲ ਮਖਾਣੇ, ਤੇ ਇਹ ਮੈਂ ਸ਼ੱਕਰ ਪਾ ਕੇ ਬਣਾਉਣੇ ਨੇ। ਤੇ ਥੋੜ੍ਹੀਆਂ ਜਿਹੀਆਂ ਮੈਂ ਇਲਾਇਚੀਆਂ ਲੈ ਲਈਆਂ, ਛੋਟੀ ਇਲਾਇਚੀ ਲਈ ਆ, ਇਹ ਵੀ ਠੰਡੀ ਹੁੰਦੀ ਹੈ ਗਰਮੀਆਂ ਦੇ ਵਿੱਚ। ਕੁਛ ਮੈਂ ਤਰਬੂਜ ਦੇ ਬੀਜ ਲੈ ਲਏ ਇਹਦੇ 'ਚ, ਇਹ ਵੀ ਠੰਡੇ ਹੁੰਦੇ ਆ। ਤੇ ਥੋੜ੍ਹੇ ਮੈਂ ਬਦਾਮ ਲਏ ਆ, ਇਹ ਤਾਂ ਤਾਕਤ ਵਾਸਤੇ ਲਏ ਆ। ਇਹਨਾਂ ਨੂੰ ਜੇ ਤੁਸੀਂ ਭਿਉਂ ਕੇ ਲੈਂਦੇ ਆ ਤਾਂ ਠੰਡੇ ਹੁੰਦੇ ਆ, ਤੇ ਨਹੀਂ ਤਾਂ ਇਹਦੀ ਤਸੀਰ ਬਸ ਠੀਕ ਹੁੰਦੀ ਆ ਨਾ ਉਹ। ਤੇ ਫੂਲ ਮਖਾਣੇ ਵੀ ਤੁਸੀਂ ਗਰਮੀਆਂ ਨੂੰ ਵੀ ਲੈ ਸਕਦੇ ਆ ਤੇ ਸਰਦੀਆਂ ਨੂੰ ਵੀ ਲੈ ਸਕਦੇ ਆ। ਜਿਹੜੇ ਬਦਾਮ ਨੇ ਉਹ ਤੁਸੀਂ ਸਰਦੀਆਂ ਤੇ ਗਰਮੀਆਂ ਦੋਨੇ ਟਾਈਮ ਲੈ ਸਕਦੇ ਆ। ਤੇ ਇਹਦੇ ਵਿੱਚ ਮੈਂ ਲਵਾਂਗੀ ਜੀ ਖਸਖਸ। ਖਸਖਸ ਨੂੰ ਮੈਂ ਭਿਉਂ ਕੇ ਲਵਾਂਗੀ, ਪਹਿਲਾਂ ਮੈਂ ਰੋਸਟ ਕਰੂੰਗੀ, ਫਿਰ ਮੈਂ ਇਹਨੂੰ ਭਿਉਂਗੀ। ਮੈਂ ਜਿਹੜੀ ਸ਼ੱਕਰ ਲੈਣੀ ਆ ਉਹ ਵੀ ਮੈਂ ਭਿਉਂ ਕੇ ਲੈਣੀ ਆ ਪਾਣੀ ਦੇ ਵਿੱਚ। ਇਹ ਪ੍ਰੋਸੈਸ ਮੈਂ ਤੁਹਾਨੂੰ ਨਾਲ ਨਾਲ ਦੱਸ ਦੂੰਗੀ। ਤੇ ਨਾਲ ਮੈਂ ਪਿੰਨੀਆਂ ਨੂੰ ਠੰਡੀਆਂ ਰੱਖਣ ਵਾਸਤੇ ਗੁਲਾਬ ਦੀਆਂ ਸੁੱਕੀਆਂ ਪੱਤੀਆਂ ਲੈਣੀਆਂ ਨੇ, ਇਹਨਾਂ ਨੂੰ ਵੀ ਮੈਂ ਪੀਸੂੰਗੀ ਮਿਲ ਕੇ। ਤੇ ਜਿਵੇਂ ਜਿਵੇਂ ਆਪਣੀ ਰੈਸਪੀ ਬਣ ਦਊਗੀ ਨਾਲ ਨਾਲ ਤੁਹਾਨੂੰ ਮੈਂ ਦੱਸੀ ਜਾਊਂ, ਜੇ ਕੋਈ ਟਿਪਸ ਵਗੈਰਾ ਨਾਲ ਹੋਇਆ ਤਾਂ ਟਿਪਸ ਵੀ ਨਾਲ ਨਾਲ ਦੇਈ ਜਾਊਂਗੀ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਖਸਖਸ ਨੂੰ ਰੋਸਟ ਕਰਕੇ ਇਹਨੂੰ ਠੰਡੀ ਕਰਨੇ ਰੱਖ ਦਈਏ, ਤਾਂ ਕਿ ਆਪਾਂ ਇਹਨੂੰ ਪਾਣੀ ਵਿੱਚ ਭਿਉਂ ਕੇ ਰੱਖਣਾ ਵਾ, ਤੇ ਤਾਂ ਕਿ ਇਹਦੀ ਤਸੀਰ ਠੰਡੀ ਹੋ ਜਾਵੇ। ਆਪਾਂ ਠੰਡੀਆਂ ਪਿੰਨੀਆਂ ਬਣਾਉਣੀਆਂ ਸੱਤੂ ਦੀਆਂ। ਜਿਹੜੀ ਚੀਜ਼ ਨੂੰ ਆਪਾਂ ਭਿਉਂ ਕੇ ਰੱਖਣਾ ਪਹਿਲਾਂ ਪ੍ਰੋਸੈਸ ਉਹ ਕਰ ਦਈਏ। ਖਸਖਸ ਤੁਸੀਂ ਆਪਣੀ ਮਰਜ਼ੀ ਨਾਲ ਜਿੰਨੀ ਮਰਜ਼ੀ ਲੈ ਸਕਦੇ ਆ, ਬਾਕੀ ਇੰਨਾ ਕੁ ਹੋਵੇ ਕਿ ਇੱਕ ਪਿੰਨੀ ਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਆਉਂਦਾ ਹੋਵੇ, ਵੀ ਉਨੇ ਕੁ ਤੁਸੀਂ ਅੰਦਾਜ਼ੇ ਨਾਲ ਆਪਣੀ ਖਸਖਸ ਲੈ ਲਿਓ। ਮੇਰੇ ਇਹਦੇ ਚਾਰ ਕੁ ਚਮਚੇ ਖਸਖਸ ਦੇ ਹੋਣਗੇ, ਤੇ ਜਿੱਦਾਂ ਕਿ ਤੀਹ ਕੁ ਪਿੰਨੀਆਂ ਦੇ ਨੇੜੇ ਤੇੜੇ ਪਿੰਨੀਆਂ ਜੇ ਬਣਦੀਆਂ ਤਾਂ ਚਾਰ ਚਮਚੇ ਖਸਖਸ ਦੇ ਬਹੁਤ ਹੁੰਦੇ ਆ। ਤੇ ਆਪਾਂ ਖਸਖਸ ਨੂੰ ਡਰਾਈ ਰੋਸਟ ਕਰਨਾ ਵਾ।
ਭਾਰੀ ਤਲੇ ਦਾ ਫਰਾਈ ਪੈਨ ਲੈ ਲਿਓ, ਗੈਸ ਨੂੰ ਸਿਮ ਰੱਖ ਲਿਓ, ਕਿਉਂਕਿ ਇਹਨੂੰ ਰੋਸਟ ਕਰਨਾ ਖਸਖਸ ਨੂੰ ਬਹੁਤ ਜ਼ਰੂਰੀ ਹੁੰਦਾ ਕਿ ਇਹਦੇ ਵਿੱਚੋਂ ਕਈ ਵਾਰੀ ਹਮਕ ਆਉਂਦੀ ਹੁੰਦੀ ਹੈ। ਤੇ ਜੇ ਆਪਾਂ ਇੱਦਾਂ ਹੀ ਇਹਨੂੰ ਪਾਣੀ ਵਿੱਚ ਡਿੱਪ ਕਰਕੇ ਰੱਖ ਦਿੱਤਾ, ਭਿਓ ਕੇ ਰੱਖ ਦਿੱਤਾ, ਤਾਂ ਫਿਰ ਆਪਾਂ ਨੂੰ ਕਈ ਵਾਰੀ ਪਿੰਨੀਆਂ ਵਿੱਚੋਂ ਹਮਕ ਆਉਣ ਲੱਗ ਜਾਂਦੀ ਹੈ। ਇਸ ਕਰਕੇ ਪਹਿਲਾਂ ਇਹਨੂੰ ਡਰਾਈ ਰੋਸਟ ਕਰਿਓ, ਫਿਰ ਇਹਨੂੰ ਠੰਡਾ ਕਰਿਓ, ਫਿਰ ਇਹਨੂੰ ਪਾਣੀ ਵਿੱਚ ਭਿਓਇਓ। ਫਿਰ ਆਪਾਂ ਉਹ ਪਾਣੀ ਵਿੱਚ ਭਿੱਜੀ ਹੋਈ ਖਸਖਸ ਦਾ ਇਸਤੇਮਾਲ ਕਰਾਂਗੇ। ਆਪਾਂ ਇਹਦੇ ਨਾਲ ਸ਼ੱਕਰ ਨੂੰ ਵੀ ਭਿਉਂ ਦੇਣਾ ਵਾ ਪਾਣੀ ਦੇ ਵਿੱਚ। ਸ਼ੱਕਰ ਨੂੰ ਵੀ ਜੇ ਤੁਸੀਂ ਪਹਿਲਾਂ ਭਿਉਂ ਕੇ ਰੱਖ ਲੈਂਦੇ ਆ ਨਾ ਖਸਖਸ ਤੇ ਸ਼ੱਕਰ ਨੂੰ, ਤੇ ਉਹਦੀ ਤਸੀਰ ਠੰਡੀ ਹੋ ਜਾਂਦੀ ਹੈ। ਤੇ ਗਰਮੀ ਦੇ ਨਾਲ ਜਿੱਦਾਂ ਆਪਣੀ ਜਿਹੜੀ ਐਨਰਜੀ ਆ ਲੋ ਘੱਟ ਜਾਂਦੀ ਆ, ਤੇ ਆਪਾਂ ਇਹ ਤਾਕਤਵਰ ਪਿੰਨੀਆਂ ਬਣਾਈਏ, ਠੰਡੀਆਂ ਵੀ ਹੋਣ ਤੇ ਤਾਕਤਵਰ ਵੀ ਹੋਣ। ਜੀ ਇੱਕ ਮਿੰਟ ਵਾਸਤੇ ਮੈਂ ਇਹਨੂੰ ਰੋਸਟ ਕਰਦੀ ਹਾਂ। ਇਹਨੂੰ ਬਾਹਲਾ ਟਾਈਮ ਨਹੀਂ ਲੱਗਦਾ ਕਿਉਂਕਿ ਚਾਰ ਚਮਚੇ ਤਾਂ ਹੈਗੇ ਆ। ਭਾਰੀ ਤਲੇ ਦਾ ਫਰਾਈ ਪੈਨ ਲੈ ਕੇ ਬਿਨਾਂ ਘਿਓ ਪਾਏ ਫਿਰ ਆਪ ਨੂੰ ਪਿੰਨੀਆਂ ਦੇ ਵਿੱਚੋਂ ਹਮਕ ਨਹੀਂ ਆਉਂਦੀ ਖਸਖਸ ਦੀ। ਇਹਨੂੰ ਤੁਸੀਂ ਗਰਮ ਰੋਸਟ ਕਰਕੇ ਪੀਸ ਕੇ ਫਿਰ ਵੀ ਭਿਉਂ ਸਕਦੇ ਆ। ਜੇ ਤੁਸੀਂ ਤਾਂ ਦਾਣੇ ਭਿੰਨੀ ਆ ਤੇ ਤਾਂ ਵੀ ਭਿਉਂ ਸਕਦੇ ਆ। ਦਾਣੇ ਵਾਲੀ ਵੈਸੇ ਜ਼ਿਆਦਾ ਵਧੀਆ ਲੱਗਦੀ ਵਿੱਚ ਪਿੰਨੀਆਂ ਦੇ, ਉਹ ਆਪਣੀ ਮਰਜ਼ੀ ਆ। ਇਹ ਖਸਖਸ ਦੇ ਵਿੱਚ ਨਾ ਨਾਲ ਨਾਲ ਮਾਰੀ ਜਾਓ ਕਿਉਂਕਿ ਇਹ ਬਹੁਤ ਛੇਤੀ ਸੜ ਜਾਂਦੀ ਆ। ਲਓ ਜੀ, ਖਸਖਸ ਨੂੰ ਆਪਾਂ ਪਾਸੇ ਕਰ ਦਿੰਦੇ ਆ। ਇਹ ਆਪਣੀ ਰੋਸਟ ਹੋ ਗਈ ਆ। ਇਹਨੂੰ ਠੰਡੇ ਹੋਣ ਦੀ ਵੇਟ ਕਰਦੇ ਆ। ਆਪਾਂ ਇਹਨੂੰ ਕੌਲੀ 'ਚ ਕੱਢ ਕੇ ਰੱਖ ਦਿੰਦੇ ਆ ਤੇ ਆਪਾਂ ਬਾਕੀ ਚੀਜ਼ਾਂ ਰੋਸਟ ਕਰ ਲੈਂਦੇ ਹਾਂ। ਤਾਂ ਜੀ ਮੈਂ ਜੌਂ ਹੀ ਰੋਸਟ ਕਰੂੰਗੀ, ਜਿਹੜਾ ਮੈਂ ਆਹ ਜੌਂ ਦਾ ਦਲੀਆ ਲਿਆ ਵਾ ਸਟੀਲ ਕੱਟ ਮੈਂ ਇਹ ਲੈ ਲਈ ਆ। ਇਹਨੂੰ ਰੋਸਟ ਕਰਕੇ ਠੰਡਾ ਕਰਕੇ ਫਿਰ ਪੀਸਣਾ ਆਪਾਂ ਆਟਾ ਬਣਾਉਣਾ ਵਾ। ਭੁੱਜੇ ਬਜਾਏ ਭੁੱਜੇ ਹੋਏ ਜੌਂ ਵੀ ਮਿਲ ਜਾਂਦੇ ਆ, ਜਿੱਦਾਂ ਆਪਾਂ ਨੂੰ ਭੁੱਜੇ ਹੋਏ ਛੋਲੇ ਮਿਲ ਜਾਂਦੇ ਆ ਨਾ, ਕਿਉਂਕਿ ਫਿਰ ਵੀਡੀਓ ਕਾਫੀ ਵੱਡੀ ਬਣ ਜਾਣੀ ਸੀ। ਜਿਵੇਂ ਛੋਲਿਆਂ ਨੂੰ ਵੀ ਘਰੇ ਭੁੰਨਦੇ, ਘਰੇ ਵੀ ਛੋਲੇ ਭੁੱਜੇ ਭੁੰਨੇ ਜਾਂਦੇ ਆ, ਪਰ ਉਹ ਨਮਕ ਵਿੱਚ ਭੁੰਨਣੇ ਪੈਂਦੇ ਆ। ਆਪਣੇ ਕੋਲ ਇੱਥੇ ਰੇਤਾ ਵਗੈਰਾ ਨਹੀਂ ਹੈਗਾ ਗਾ, ਨਮਕ ਵਿੱਚ ਭੁੰਨਦੇ ਆ। ਤੇ ਫਿਰ ਜੇ ਆਪਾਂ ਪਿੰਨੀਆਂ ਬਣਾਉਣੀ ਤਾਂ ਕਈ ਵਾਰੀ ਥੋੜ੍ਹਾ ਬਹੁਤਾ ਨਮਕ ਦਾ ਟੇਸਟ ਆ ਜਾਂਦਾ। ਜੇ ਆਪਾਂ ਉਹਦਾ ਛੋਲਿਆਂ ਨੂੰ ਭੁੰਨ ਕੇ ਖਾਣਾ ਤੇ ਫਿਰ ਨਮਕ ਵਿੱਚ ਠੀਕ ਆ। ਤੇ ਜੇ ਪਿੰਨੀਆਂ ਬਣਾਉਣੀਆਂ ਤਾਂ ਫਿਰ ਆਪਾਂ ਨੂੰ ਬਣਾ ਕੇ ਲੈ ਕੇ ਆਉਣੇ ਪੈਂਦੇ ਆ। ਆਪਾਂ ਰੇਤਾ ਜਾਂ ਆਪਣੇ ਕੋਲ ਰੇਤੀ ਜਿਹੜੀ ਸੀਮੈਂਟ ਵਿੱਚ ਪੈਂਦੀ ਹੁੰਦੀ ਆ, ਉਹ ਘਰ ਵਿੱਚ ਹੋਵੇ ਤਾਂ ਉਹ ਪਾ ਕੇ ਆਪਾਂ ਭੁੰਨ ਸਕਦੇ ਆ। ਭੁੰਨਣ ਦੀ ਬਾਹਲੀ ਲੋੜ ਨਹੀਂ ਹੁੰਦੀ ਗੀ। ਜਿਹੜੇ ਛੋਲਿਆਂ ਦਾ ਹੁੰਦੇ ਆ ਨਾ, ਕਾਲੇ ਛੋਲਿਆਂ ਦੇ ਹੁੰਦੇ, ਜੇ ਆਪਾਂ ਤੁਸੀਂ ਉਹਨੂੰ ਭੁੰਨ ਕੇ ਆਟਾ ਬਣਾਓ, ਉਹਦਾ ਵੀ ਆਟਾ ਬਣ ਜਾਂਦਾ। ਫਿਰ ਆਪਾਂ ਨੂੰ ਉਹਨੂੰ ਘਿਓ ਦੇ ਵਿੱਚ ਵੱਧ ਭੁੰਨਣਾ ਪੈਂਦਾ ਵਾ। ਜਿਵੇਂ ਆਪਾਂ ਨੂੰ ਆਪਾਂ ਨੂੰ ਹੁਣ ਜੌਂ ਨੂੰ ਘਿਓ ਦੇ ਵਿੱਚ ਭੁੰਨਣਾ ਪੈਣਾ ਵਾ, ਆਪਾਂ ਨੂੰ ਛੋਲਿਆਂ ਨੂੰ ਘਿਓ ਵਿੱਚ ਭੁੰਨਣ ਦੀ ਬਾਹਲੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਉਹ ਭੁੱਜੇ ਹੋਏ ਆ। ਲਓ ਜੀ, ਇਹਨਾਂ ਨੂੰ ਮੈਨੂੰ ਭੁੰਨਣ ਨੂੰ ਦੋ ਤਿੰਨ ਮਿੰਟ ਲੱਗ ਜਾਣਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਆਪਣੇ। ਲਓ ਜੀ, ਆਪਣਾ ਜੌਂ ਦਾ ਜਿਹੜਾ ਦਲੀਆ ਸੀ ਸਟੀਲ ਕੱਟ, ਇਹ ਭੁੱਜ ਗਿਆ ਵਾ ਤੇ ਆਪਾਂ ਇਹਨੂੰ ਬਾਹਰ ਕੱਢ ਦਿੰਦੇ। ਇਹਦੇ ਵਿੱਚੋਂ ਜਿੱਦਾਂ ਸਮੈਲ ਆਪਣੇ ਦਾਣੇ ਭੁੱਜ ਜਾਂਦੀ ਆਉਂਦੀ ਹੁੰਦੀ ਆ, ਇੱਦਾਂ ਭੁੱਜਣ ਦੀ ਆਉਣੀ ਸ਼ੁਰੂ ਹੋ ਗਈ ਆ। ਦੋ ਤੋਂ ਤਿੰਨ ਮਿੰਟ ਲੱਗਦੇ ਇੱਕ ਕੌਲੀ ਨੂੰ ਤੇ ਥੋੜ੍ਹੇ ਥੋੜ੍ਹੇ ਤਿੜ ਤਿੜ ਵੀ ਕਰਨ ਲੱਗ ਗਏ ਆ। ਇਹਨੂੰ ਮੈਂ ਕੌਲੀ 'ਚ ਕੱਢ ਕੇ ਰੱਖ ਦਿੰਦੀ ਹਾਂ ਪੀਸਣ ਵਾਸਤੇ। ਠੰਡਾ ਹੋਣ ਤੋਂ ਬਾਅਦ ਫਿਰ ਆਪਾਂ ਇਹਨੂੰ ਪੀਸਾਂਗੇ। ਆਪਾਂ ਇਹਦਾ ਆਟਾ ਬਣਾ ਲੈਣਾ ਵਾ। ਆਟਾ ਬਹੁਤਾ ਬਰੀਕ ਨਾ ਬਣਾਇਓ, ਥੋੜ੍ਹਾ ਦਰਦਰਾ ਜਿਹਾ ਰੱਖਿਓ, ਮੈਦੇ ਵਰਗਾ ਨਹੀਂ ਕਰਨਾ ਆਪਾਂ।
ਉਹ ਜੀ ਆਪਾਂ ਇਹਨੂੰ ਤੁਸੀਂ ਦੇਖ ਵੀ ਸਕਦੇ ਆ, ਬਿਲਕੁਲ ਮੋਟਾ ਸਾਈਜ਼ ਹੈ ਇਹਨਾਂ ਦਾ, ਦੋ ਦੋ ਪੀਸ ਹੀ ਹੋਏ ਹੋਏ ਆ। ਤੁਸੀਂ ਸਾਬਤ ਜੌਂ ਵੀ ਲੈ ਸਕਦੇ ਆ ਤੇ ਤੁਸੀਂ ਇੱਦਾਂ ਜਿਹੜਾ ਤੁਹਾਡੇ ਕੋਲ ਦਲੀਆ ਹੈਗਾ ਜੌਂਆਂ ਦਾ ਤਾਂ ਉਹ ਵੀ ਲੈ ਸਕਦੇ ਆ। ਹੁਣ ਜੇ ਆਪਾਂ ਕੱਲੀ ਕੱਲੀ ਕਰਕੇ ਹਰ ਚੀਜ਼ ਨੂੰ ਭੁੰਨ ਲੈਂਦੇ ਹਾਂ। ਹੁਣ ਆਪਾਂ ਫੂਲ ਮਖਾਣੇ ਭੁੰਨ ਲੈਣੇ ਆ ਤਾਂ ਕਿ ਇਹ ਬਰੀਕ ਵਧੀਆ ਹੋ ਜਾਂਦਾ ਪਾਊਡਰ ਇਹਨਾਂ ਦਾ। ਤੇ ਥੋੜ੍ਹੇ ਜਿਹੇ ਮੈਂ ਇਹ ਮਗਜ਼ਾਂ ਨੂੰ, ਇਹ ਜਿਹੜੇ ਮਗਜ਼ ਆ ਉਹਨਾਂ ਨੂੰ ਭੁੰਨ ਲੂੰਗੀ, ਬਦਾਮ ਵੀ ਕਰ ਲੂੰਗੀ ਤੇ ਜਿਹੜੇ ਹੈਗੇ ਨੇ ਆਪਣੇ ਗੁਲਾਬ ਦੇ ਫੁੱਲ, ਇਹ ਵੀ ਰੋਸਟ ਕਰ ਲੂੰਗੀ। ਇਹਨਾਂ ਸਾਰਿਆਂ ਨੂੰ ਰੋਸਟ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਆਪਾਂ ਪਹਿਲਾਂ ਪ੍ਰੋਸੈਸ ਕਰਦੇ ਹਾਂ ਜੀ। ਮੈਂ ਗੈਸ ਬੰਦ ਕਰਦੀ ਹਾਂ, ਆਪਣੀ ਖਸਖਸ ਠੰਡੀ ਹੋ ਗਈ ਆ। ਇੱਕ ਮਿੰਟ ਲਈ ਮੈਂ ਫੂਲ ਮਖਾਣੇ ਬਾਅਦ ਵਿੱਚ ਭੁੰਨੂਗੀ। ਆਪਾਂ ਇੱਕ ਫਰਾਈ ਪੈਨ ਲੈ ਲੈਣਾ, ਉਹਦੇ ਵਿੱਚ ਆਪਾਂ ਜਿਹੜੀ ਆਪਾਂ ਭੁੰਨ ਕੇ ਰੱਖੀ ਹੋਈ ਖਸਖਸ ਆ, ਹੁਣ ਆਪਣੀ ਠੰਡੀ ਹੋ ਗਈ ਆ, ਉਹ ਖਸਖਸ ਪਾ ਲੈਣੀ ਆ। ਤੇ ਜਿੰਨੇ ਤੁਹਾਡੇ ਛੋਲੇ ਨੇ, ਫੂਲ ਮਖਾਣੇ ਆ, ਤੇ ਮਤਲਬ ਕਿ ਤੁਸੀਂ ਆਪਣੇ ਅੰਦਾਜ਼ੇ ਦੇ ਨਾਲ ਮਿੱਠਾ, ਮਤਲਬ ਕਿ ਮੈਂ ਇੱਕ ਕੌਲੀ ਮਿੱਠੇ ਦੀ ਪਾਈ ਆ ਇਹਦੇ ਵਿੱਚ, ਸ਼ੱਕਰ ਦੀ ਪਾਈ ਆ। ਮਿੱਠਾ ਤੁਸੀਂ ਵੱਧ ਘੱਟ ਵੀ ਪਾ ਸਕਦੇ ਆ ਆਪਣੇ ਪਿੰਨੀਆਂ ਦੇ ਮੁਤਾਬਕ, ਕੋਈ ਮਿੱਠਾ ਵੱਧ ਖਾਂਦਾ ਤੇ ਕੋਈ ਘੱਟ ਖਾਂਦਾ। ਸ਼ੱਕਰ ਲੈ ਲੈਣੀ ਆ ਇਹਦੇ ਵਿੱਚ ਤੇ ਇਹਦੇ ਵਿੱਚ ਆਪਾਂ ਖਸਖਸ ਲੈ ਲੈਣੀ। ਸ਼ੱਕਰ ਮੈਂ ਜਿੰਨੀ ਆਪਾਂ ਸ਼ੱਕਰ ਲੈਣੀ ਆ ਇਹਦੇ ਵਿੱਚ ਪਾਉਣ ਵਾਸਤੇ, ਆ ਸ਼ੱਕਰ ਮੈਂ ਇਹਦੇ ਵਿੱਚ ਫਰਾਈ ਪੈਨ ਦੇ ਵਿੱਚ ਪਾ ਦਿੱਤੀ। ਇੱਕ ਕੌਲੀ ਸ਼ੱਕਰ ਦੇ ਵਿੱਚ ਆਪਾਂ ਅੱਧੀ ਕੌਲੀ ਪਾਣੀ ਦੀ ਪਾਉਣੀ ਆ ਤੇ ਅੱਧੀ ਕੌਲੀ ਹੋਈ ਆਪਾਂ ਖਸਖਸ ਵਾਸਤੇ ਪਾਉਣੀ ਆ। ਮੈਂ ਇੱਕ ਕੌਲੀ ਪਾਣੀ ਦੀ ਇਹਦੇ ਵਿੱਚ ਪਾ ਕੇ ਰੱਖ ਦੂੰਗੀ। ਇਹਨਾਂ ਨੂੰ ਭਿਉਂ ਕੇ ਰੱਖਣਾ ਤਾਂ ਕਿ ਇਹ ਠੰਡੀਆਂ ਹੋ ਜਾਣ। ਇਹ ਤਸੀਰ ਫਿਰ ਠੰਡੀ ਹੋ ਜਾਂਦੀ ਆ। ਤੇ ਤੁਸੀਂ ਖਸਖਸ ਨੂੰ ਤੇ ਸ਼ੱਕਰ ਨੂੰ ਭਿਉਂ ਕੇ ਲੈਣੇ ਆ। ਜੀ ਮੈਂ ਇਹਦੇ ਵਿੱਚ ਅੱਧੀ ਕੌਲੀ ਮੈਂ ਸ਼ੱਕਰ ਵਾਸਤੇ ਪਾਉਣੀ ਸੀ ਤੇ ਅੱਧੀ ਕੌਲੀ ਮੈਂ ਖਸਖਸ ਵਾਸਤੇ ਪਾਉਣੀ ਸੀ, ਕਿਉਂਕਿ ਖਸਖਸ ਨੇ ਫੁੱਲਣਾ ਵਾ ਇਹਦੇ ਵਿੱਚ। ਮੈਂ ਇੱਕ ਕੌਲੀ ਪਾਣੀ ਦੀ ਪਾ ਕੇ ਤੇ ਇਹ ਪ੍ਰੋਸੈਸ ਨੂੰ ਰੱਖ ਦੇਣਾ। ਹਜੇ ਮੈਂ ਇਹਨੂੰ ਗਰਮ ਨਹੀਂ ਕਰਨਾ, ਬਾਅਦ ਵਿੱਚ ਮੈਂ ਇਹਨੂੰ ਗਰਮ ਕਰੂੰਗੀ ਜਦੋਂ ਆਪਣਾ ਸਾਰਾ ਪ੍ਰੋਸੈਸ ਬਾਕੀ ਦਾ ਹੋ ਗਿਆ। ਇਹਨੂੰ ਇਹਦੇ ਵਿੱਚ ਮਿਕਸ ਕਰਕੇ ਖਸਖਸ ਨੂੰ ਤੇ ਸ਼ੱਕਰ ਨੂੰ ਤੇ ਇੱਕ ਪਾਸੇ ਕਰਕੇ ਰੱਖ ਦਿਓ ਢੱਕ ਕੇ, ਤਾਂ ਕਿ ਖਸਖਸ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਫੁੱਲ ਜਾਵੇ। ਫਿਰ ਆਪਾਂ ਇਸ ਪਾਣੀ ਨੂੰ ਉਬਾਲਾਂਗੇ, ਠੰਡਾ ਪਾਣੀ ਨਹੀਂ ਪਾਉਣਾਗਾ। ਫਿਰ ਆਪਾਂ ਇਸ ਪਾਣੀ ਨੂੰ ਉਬਾਲਾਂਗੇ। ਪਹਿਲਾਂ ਆਪਾਂ ਆਪਾਂ ਨੂੰ ਪੰਦਰਾਂ ਵੀਹ ਮਿੰਟ ਪ੍ਰੋਸੈਸ ਕਰਨ ਨੂੰ ਲੱਗ ਜਾਣੇ ਆ ਤੇ ਪੰਦਰਾਂ ਵੀਹ ਮਿੰਟ ਜਾਂ ਘੱਟੋ ਘੱਟ ਅੱਧਾ ਘੰਟਾ ਜ਼ਰੂਰ ਹੋਵੇ ਇਹਦੇ ਵਾਸਤੇ। ਇਹ ਪ੍ਰੋਸੈਸ ਨੂੰ ਆਪਾਂ ਪਹਿਲਾਂ ਕਰਕੇ ਰੱਖਣਾ। ਤੇ ਹੁਣ ਆਪਾਂ ਭੁੰਨਦੇ ਹਾਂ ਜੀ ਫੂਲ ਮਖਾਣੇ ਤੇ ਬਾਕੀ ਜਿਵੇਂ ਇਕੱਲੇ ਇਕੱਲੀ ਚੀਜ਼ ਨੂੰ ਮੈਂ ਰੋਸਟ ਕਰੂੰਗੀ। ਹੁਣ ਆਪਣੇ ਫੂਲ ਮਖਾਣੇ ਭੁੱਜ ਰਹੇ ਆ। ਆਪਾਂ ਜਿਹੜੀ ਛੋਟੀ ਇਲਾਇਚੀ ਲਈ ਆ, ਇਹਦਾ ਮੈਂ ਤੁਹਾਨੂੰ ਇੱਕ ਟਿਪਸ ਦੱਸ ਦਿੰਦੀ ਆ। ਛੋਟੀ ਇਲਾਇਚੀ ਲਈ ਆ ਆਪਾਂ, ਇਹਨੂੰ ਆਪਾਂ ਕੋਈ ਰੋਸਟ ਵਗੈਰਾ ਨਹੀਂ ਕਰਨਾ, ਇਹਨੂੰ ਆਪਾਂ ਫਰਿੱਜ ਵਿੱਚ ਰੱਖ ਦੇਣਾ ਸਨੇ ਛਿਲਕੇ। ਜਦੋਂ ਆਪਾਂ ਗ੍ਰਾਈਂਡ ਕਰਾਂਗੇ, ਜਦੋਂ ਠੰਡੀ ਹੋਊਗੀ ਨਾ ਇਹ ਇਹ ਬਿਲਕੁਲ ਬਰੀਕ ਹੋ ਜਾਂਦੀ ਹੈ, ਸਨੇ ਛਿਲਕਿਆਂ ਬਰੀਕ ਹੋ ਜਾਂਦੀ ਹੈ ਫਿਰ ਇਹ, ਤਾਂ ਕਿ ਆਪਾਂ ਨੂੰ ਛਿਲਕਿਆਂ ਦੇ ਵੀ ਆਪਾਂ ਨੂੰ ਬੈਨੀਫਿਟ ਮਿਲ ਸਕੇ। ਇਹ ਟਿਪਸ ਤੁਸੀਂ ਜ਼ਰੂਰ ਅਪਣਾ ਕੇ ਦੇਖਿਓ। ਜੇ ਤੁਸੀਂ ਸੌਂਫ ਤੇ ਛੋਟੀ ਇਲਾਇਚੀ ਨੂੰ ਗ੍ਰਾਈਂਡ ਕਰਨਾ ਤਾਂ ਉਹਨੂੰ ਪਹਿਲਾਂ ਫਰਿੱਜ ਵਿੱਚ ਰੱਖ ਦਿਓ ਤੇ ਫਿਰ ਉਹ ਬਹੁਤ ਵਧੀਆ ਗ੍ਰਾਈਂਡ ਹੁੰਦੀ ਹੈ। ਦਸ ਪੰਦਰਾਂ ਮਿੰਟਾਂ ਲਈ ਫਰਿੱਜ ਵਿੱਚ ਰੱਖ ਦਿਓ, ਠੰਡੀ ਹੋ ਜਾਊਗੀ ਤੇ ਫਿਰ ਉਹਨੂੰ ਤੁਸੀਂ ਗ੍ਰਾਈਂਡ ਕਰਿਓ, ਫਿਰ ਉਹ ਬਿਲਕੁਲ ਫਾਈਨ ਪਾਊਡਰ ਬਣ ਜਾਂਦਾ ਉਹਦਾ।
ਤੇ ਮੈਂ ਇਹਨੂੰ ਫਰਿੱਜ ਵਿੱਚ ਰੱਖਣ ਲੱਗੀ ਹਾਂ ਤੇ ਫੂਲ ਮਖਾਣਿਆਂ ਨੂੰ ਰੋਸਟ ਕਰਨ ਲੱਗੀ। ਤੇ ਫੂਲ ਮਖਾਣੇ ਦੇਖ ਲੈਣੇ ਚੱਕ ਕੇ, ਜਦੋਂ ਆਪਣੇ ਐਂ ਟੁੱਟਣ ਲੱਗ ਜਾਣ, ਬਿਲਕੁਲ ਭੁਰਨ ਲੱਗ ਜਾਣ, ਹਜੇ ਭੁਰਨ ਨਹੀਂ ਲੱਗੇ, ਥੋੜ੍ਹੀ ਜਿਹੀ ਹਜੇ ਕਮੀ ਹੈਗੀ ਆ। ਜਦੋਂ ਹੱਥ ਦੇ ਨਾਲ ਚੰਗੀ ਤਰ੍ਹਾਂ ਭੁਰਨ ਲੱਗ ਜਾਣ ਤੇ ਫਿਰ ਆਪਣੇ ਫੂਲ ਮਖਾਣੇ ਭੁੱਜ ਜਾਂਦੇ ਹੁੰਦੇ। ਤੇ ਇਹਨਾਂ ਨੂੰ ਪਾਸੇ ਕੱਢ ਕੇ ਰੱਖ ਦੇਣਾ। ਠੰਡੇ ਹੋਣ ਤੋਂ ਬਾਅਦ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਓ ਤੇ ਚਾਹੇ ਫਾਈਨ ਬਣਾ ਲਓ, ਉਹ ਆਪਣੀ ਮਰਜ਼ੀ ਆ। ਮਤਲਬ ਕਿ ਕਈ ਥੋੜ੍ਹੇ ਮੋਟੇ ਮੋਟੇ ਚੀਜ਼ਾਂ ਨੂੰ ਪਸੰਦ ਕਰਦੇ ਆ ਤੇ ਕਈ ਬਰੀਕ ਪੀਸ ਕੇ ਪਸੰਦ ਕਰਦੇ। ਇਸ ਤੋਂ ਅੱਗੇ ਜੀ ਮੈਂ ਚਾਰੇ ਮਗਜ਼, ਬਦਾਮ ਤੇ ਗੁਲਾਬ ਦੇ ਫੁੱਲ, ਉਹਨਾਂ ਨੂੰ ਰੋਸਟ ਕਰ ਲਵਾਂਗੀ ਤੇ ਥੋੜ੍ਹਾ ਜਿਹਾ ਮੈਂ ਬਾਅਦ ਵਿੱਚ ਛੋਲਿਆਂ ਨੂੰ ਵੀ ਗਰਮ ਰੋਸਟ ਕਰੂੰਗੀ, ਤਾਂ ਕਿ ਪੈਕਟ ਵਾਲੇ ਆ, ਭੁੱਜੇ ਭਜਾਏ ਜਾਂਦੇ ਆ, ਤਾਂ ਕਿ ਇਹ ਵੀ ਚੰਗੀ ਤਰ੍ਹਾਂ ਬਰੀਕ ਹੋ ਜਾਵੇ। ਇਹਨਾਂ ਨੂੰ ਤੁਸੀਂ ਛਿਲਕਾ ਲਾਹ ਕੇ ਵੀ ਲੈ ਸਕਦੇ ਆ ਤੇ ਛਿਲਕੇ ਸਮੇਤ ਵੀ ਲੈ ਸਕਦੇ ਆ। ਜੇ ਤਾਂ ਤੁਸੀਂ ਸੱਤੂ ਬਣਾਉਣਾ ਵਾ, ਪਾਊਡਰ ਜਿਹੜਾ ਅੱਜ ਕੱਲ੍ਹ ਸੱਤੂ ਪਾਣੀ ਵਿੱਚ ਆਪਾਂ ਜਦੋਂ ਐਨਰਜੀ ਡਰਿੰਕ ਬਣਾਉਣੇ ਆ ਤੇ ਉਹਦੇ ਵਿੱਚ ਸੱਤੂ ਦੀ ਵਰਤੋਂ ਕਰਦੇ ਆ ਆਪਾਂ ਵਿੱਚ ਦੋ ਤਿੰਨ ਚਮਚੇ ਪਾ ਕੇ, ਤਾਂ ਉਹ ਉਹਨਾਂ ਦਾ ਜਿਹੜਾ ਸੱਤੂ ਬਣਦਾ ਵਾ, ਉਹਨਾਂ ਦਾ ਛਿਲਕਾ ਉਤਾਰ ਕੇ ਬਣਦਾ ਵਾ, ਜਿਵੇਂ ਆਪਾਂ ਭੁੱਜੇ ਹੋਏ ਛੋਲਿਆਂ ਦਾ ਛਿਲਕਾ ਉਤਾਰਿਆ ਹੋਵੇ। ਤੇ ਜੇ ਤੁਸੀਂ ਪਿੰਨੀਆਂ ਵਿੱਚ ਤੁਸੀਂ ਵਿੱਚ ਛਿਲਕੇ ਸਮੇਤ ਵੀ ਲੈ ਸਕਦੇ ਹੋ। ਜੇ ਆਪਣੇ ਫੁੱਲ ਮਖਾਣੇ ਭੁੱਜ ਗਏ ਆ ਤੇ ਹੁਣ ਆਪਾਂ ਪਰਾਤ ਵਿੱਚ ਕੱਢ ਦਿੰਦੇ ਆ ਸਮਾਨ ਨੂੰ, ਇਹ ਜਿਹੜੇ ਸਮਾਨ ਆਪਾਂ ਪੀਸਣਾ ਵਾ। ਜਿੱਥੇ ਆਪਾਂ ਬਦਾਮ ਲੈ ਲੈਂਦੇ ਆ, ਆਪਾਂ ਚਾਰੇ ਮਗਜ਼ ਲੈ ਲਏ, ਇਹ 'ਚ ਤਰਬੂਜ ਦੇ ਬੀਜ ਵੱਧ ਨੇ, ਬਾਕੀ ਘੱਟ ਨੇ। ਤੇ ਨਾਲ ਹੀ ਲੈ ਲਿਆ ਜੀ ਮੈਂ ਗੁਲਾਬ ਦੀਆਂ ਪੱਤੀਆਂ, ਕਿਉਂਕਿ ਇਹਨਾਂ 'ਚ ਵੀ ਕਈ ਵਾਰ ਸਿੱਲਾਪਣ ਆਇਆ ਵਾ ਹੁੰਦਾ, ਸੁੱਕੀਆਂ ਹੋਈਆਂ ਪੱਤੀਆਂ ਨੇ ਗੁਲਾਬ ਦੀਆਂ, ਤੇ ਇਹਨਾਂ ਨੂੰ ਵਿੱਚ ਰੋਸਟ ਕਰ ਦਿੰਦੇ ਹਾਂ। ਜਿੱਥੇ ਮੈਂ ਗੈਸ ਬੰਦ ਕਰਦੀ ਹਾਂ, ਬਸ ਸਿਰਫ ਇਹਨਾਂ ਨੂੰ ਫਰਾਈ ਪੈਨ ਗਰਮ ਆ ਉਹਦੇ ਵਿੱਚ ਹੀ, ਕਿਉਂਕਿ ਜਿਹੜੇ ਮਗਜ਼ ਆ ਉਹ ਤਾਂ ਤੜਕਣ ਵੀ ਲੱਗ ਗਏ ਆ। ਤੇ ਸਿਮ ਗੈਸ ਤੇ ਤੁਸੀਂ ਜਿਹੜੀ ਵੀ ਕੋਈ ਚੀਜ਼ ਨੂੰ ਡਰਾਈ ਰੋਸਟ ਕਰਨਾ, ਉਹਨੂੰ ਸਿਮ ਗੈਸ ਤੇ ਹੀ ਕਰਿਓ। ਸਿਰਫ ਆਪਾਂ ਇਹਨਾਂ ਦਾ ਸਿੱਲਾਪਣ ਦੂਰ ਕਰਨਾ। ਜੇ ਆਪਾਂ ਇੱਥੇ ਗੈਸ ਨੂੰ ਬੰਦ ਕਰ ਦਿੱਤਾ, ਇਹ ਫਰਾਈ ਪੈਨ ਦੇ ਸੇਕ ਦੇ ਨਾਲ ਹੀ ਆਪਾਂ ਇਹਨਾਂ ਨੂੰ ਰੋਸਟ ਕਰਦੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਠੰਡੀਆਂ ਹੋਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਪੀਸ ਲੈਣਾ ਵਾ। ਇਹਨਾਂ ਨੂੰ ਮੈਂ ਪੀਸਣ ਤੋਂ ਪਹਿਲਾਂ ਜਿਹੜਾ ਡਰਾਈ ਫਰੂਟ ਵੀ ਆ, ਜਦੋਂ ਆਪਾਂ ਉਹਨੂੰ ਪੀਸਦੇ ਆ ਤੇ ਕਈ ਵਾਰੀ ਉਹਦੇ ਵਿੱਚੋਂ ਤੇਲ ਨਿਕਲਿਆ ਆਉਂਦਾ। ਤੁਸੀਂ ਡਰਾਈ ਫਰੂਟ ਨੂੰ ਜਦੋਂ ਵੀ ਰੋਸਟ ਕਰਦੇ ਆ, ਰੋਸਟ ਕਰਨ ਤੋਂ ਬਾਅਦ ਠੰਡਾ ਕਰਨ ਤੋਂ ਬਾਅਦ ਉਹਨੂੰ ਫਰਿੱਜ 'ਚ ਰੱਖ ਦਿਓ ਪੰਦਰਾਂ ਮਿੰਟਾਂ ਵਾਸਤੇ, ਫਿਰ ਉਹਨੂੰ ਪੀਸਿਓ, ਫਿਰ ਉਹ ਤੇਲ ਨਹੀਂ ਨਿਕਲਦਾ ਗਾ, ਫਿਰ ਉਹ ਵਧੀਆ ਬਰੀਕ ਬਣ ਜਾਂਦਾ। ਨਹੀਂ ਤਾਂ ਜਦੋਂ ਵੀ ਆਪਾਂ ਕਿਸੇ ਚੀਜ਼ ਨੂੰ ਪੀਸਦੇ ਹਾਂ ਤੇ ਆਪਣੀ ਮਿਕਸੀ ਕਈ ਵਾਰੀ ਆਪਾਂ ਜ਼ਿਆਦਾ ਕਰ ਦਿੱਤਾ ਜਾਵੇ ਤਾਂ ਉਹ ਬਰੀਕ ਨਹੀਂ ਹੁੰਦਾ, ਉਹਦੇ ਵਿੱਚੋਂ ਤੇਲ ਨਿਕਲ ਆਉਂਦਾ, ਜਿਵੇਂ ਬਦਾਮ ਵਿੱਚੋਂ ਵੀ ਤੇ ਜਿਹੜੇ ਚਾਰੇ ਮਗਜ਼ ਆ ਉਹਨਾਂ ਵਿੱਚੋਂ ਵੀ। ਤੇ ਮੈਂ ਇਹਨਾਂ ਨੂੰ ਵੀ ਠੰਡਾ ਹੋਣ ਵਾਸਤੇ ਫਰਿੱਜ ਵਿੱਚ ਰੱਖ ਦੂੰਗੀ। ਤੇ ਫਿਰ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ, ਇਲਾਇਚੀ ਨੂੰ ਤੇ ਗੁਲਾਬ ਦੀਆਂ ਪੱਤੀਆਂ ਨੂੰ, ਬਦਾਮ ਨੂੰ ਤੇ ਚਾਰੇ ਮਗਜ਼ ਨੂੰ, ਇਹਨਾਂ ਨੂੰ ਇਕੱਠਾ ਪੀਸੂੰਗੀ। ਫੁੱਲ ਮਖਾਣਿਆਂ ਨੂੰ ਮੈਂ ਵੱਖਰਾ ਪੀਸੂੰਗੀ, ਜਿਹੜੇ ਜੌਂ ਨੇ ਉਹਨਾਂ ਨੂੰ ਵੱਖਰਾ ਪੀਸੂੰਗੀ ਤੇ ਜਿਹੜੇ ਭੁੱਜੇ ਹੋਏ ਛੋਲੇ ਆ ਉਹਨਾਂ ਨੂੰ ਵੱਖਰਾ ਪੀਸੂੰਗੀ, ਤਾਂ ਕਿ ਉਹਨਾਂ ਨੂੰ ਪਾਉਣ ਦਾ ਪ੍ਰੋਸੈਸ ਵੱਖੋ ਵੱਖਰਾ ਵਾ ਜਦੋਂ ਆਪਾਂ ਪਿੰਨੀਆਂ ਬਣਾਉਣੀਆਂ ਨੇ। ਲਓ ਜੀ, ਇਹਨਾਂ ਨੂੰ ਮੈਂ ਹੁਣ ਕੱਢ ਕੇ ਤੇ ਫਰਿੱਜ ਦੇ ਵਿੱਚ ਰੱਖਦੇ ਹਾਂ। ਇਸ ਤੋਂ ਅੱਗੇ ਮੈਂ ਭੁੱਜੇ ਹੋਏ ਛੋਲਿਆਂ ਨੂੰ ਵੀ ਥੋੜ੍ਹਾ ਜਿਹਾ ਸੇਕ ਲਵਾਉਂਗੀ।
ਲਓ ਜੀ, ਆਪਾਂ ਭੁੱਜੇ ਹੋਏ ਛੋਲਿਆਂ ਨੂੰ ਵੀ ਥੋੜ੍ਹਾ ਸੇਕ ਲਵਾ ਲਈਏ ਤਾਂ ਕਿ ਇਹਨਾਂ ਦਾ ਪਾਊਡਰ। ਮੈਂ ਇਹਦੇ ਤੋਂ ਛਿਲਕਾ ਨਹੀਂ ਉਤਾਰਿਆ ਪਿੰਨੀਆਂ ਕਰਕੇ। ਜੇ ਤੁਸੀਂ ਸੱਤੂ ਬਣਾਉਣਾ, ਇਹਦਾ ਜਿਹੜਾ ਛਿਲਕਾ ਉਤਰੇ ਵਾਲੇ ਹੁੰਦੇ ਆ, ਛਿਲਕਾ ਮੈਂ ਤਾਂ ਰੱਖਿਆ ਤਾਂ ਕਿ ਛਿਲਕੇ ਵਿੱਚ ਤਾਕਤ ਹੁੰਦੀ ਹੈ। ਇਸ ਕਰਕੇ ਮੈਂ ਛਿਲਕਾ ਇਹਦਾ ਆਟਾ ਹੀ ਬਣਾਉਣਾ ਵਾ ਤੇ ਛਿਲਕੇ ਸਮੇਤ ਹੀ ਵਧੀਆ ਬਣ ਜਾਂਦਾ। ਤੇ ਇੱਧਰ ਮੈਂ ਜਿਹੜੀਆਂ ਚੀਜ਼ਾਂ ਇਹ ਭੁੰਨ ਕੇ ਰੱਖੀਆਂ ਨੇ, ਇਹ ਠੰਡੀਆਂ ਹੋ ਗਈਆਂ ਤੇ ਮੈਂ ਇਹਨਾਂ ਨੂੰ ਫਰਿੱਜ ਵਿੱਚ ਰੱਖਣ ਲੱਗੀ। ਤੇ ਇਹਨਾਂ ਨੂੰ ਮੈਂ ਇੱਕ ਮਿੰਟ ਵਾਸਤੇ ਥੋੜ੍ਹਾ ਜਿਹਾ ਸੇਕ ਲਵਾਉਂਗੀ, ਰੋਸਟ ਕਰਨ ਦੀ ਤਾਂ ਬਾਹਲੀ ਲੋੜ ਨਹੀਂ, ਸਿਰਫ ਮਾੜਾ ਜਿਹਾ ਇਹਨਾਂ ਨੂੰ ਸਿੱਲਾਪਣ ਦੂਰ ਕਰਨਾ ਇਹਦਾ। ਬਸ ਇਹ ਤਾਂ ਹੱਥ ਨਾਲ ਹੀ ਚੱਕ ਕੇ ਦੇਖ ਲਿਓ ਵੀ ਮਾੜੇ ਜਿਹੇ ਗਰਮ ਹੋ ਗਏ ਆ ਤਾਂ ਬਸ ਠੀਕ ਆ। ਵੈਸੇ ਭੁੱਜੇ ਹੋਏ ਤਾਂ ਇਹ ਪਹਿਲਾਂ ਹੀ ਹੈਗੇ ਆ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਫੂਲ ਮਖਾਣਿਆਂ ਨੂੰ ਤੇ ਜੌਆਂ ਨੂੰ ਤੇ ਛੋਲਿਆਂ ਨੂੰ ਪਹਿਲਾਂ ਭੁੰਨ ਲਈਏ, ਜਦ ਤੱਕ ਦੂਜਾ ਸਮਾਨ ਆਪਣਾ ਫਰਿੱਜ 'ਚ ਰੱਖਿਆ ਹੋਇਆ ਵਾ। ਤੇ ਫਿਰ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਉਂਦੀ ਹਾਂ ਕਿ ਆਪਾਂ ਇਹਨਾਂ ਨੂੰ ਘਿਓ ਵਿੱਚ ਕਿਹੜੀ ਕਿਹੜੀ ਚੀਜ਼ ਨੂੰ ਕਿਵੇਂ ਕਿਵੇਂ ਪਹਿਲਾਂ ਤੇ ਮਗਰੋਂ ਪਾਉਣਾ ਵਾ। ਲਓ ਜੀ, ਆਪਾਂ ਸਾਰਾ ਸਮਾਨ ਪੀਸ ਲਿਆ। ਆਹ ਆਪਣਾ ਜਿਹੜਾ ਦਲੀਆ ਉਹਦਾ ਓਟਸ ਦਾ ਆਟਾ ਵਾ, ਜੌਆਂ ਦਾ ਆਟਾ ਵਾ, ਉਹ ਆ। ਤੇ ਆਹ ਆਪਣਾ ਜਿਹੜੇ ਭੁੱਜੇ ਹੋਏ ਛੋਲਿਆਂ ਦਾ ਆਟਾ ਵਾ, ਪੀਸ ਕੇ ਆਪਾਂ ਲੈ ਲਿਆ। ਤੇ ਇੱਧਰ ਆਪਾਂ ਫੂਲ ਮਖਾਣਿਆਂ ਨੂੰ ਪੀਸ ਕੇ ਲੈ ਲਿਆ, ਇਹਨਾਂ ਨੂੰ ਵੱਖਰੇ ਰੱਖਣਾ ਸੀ। ਇੱਧਰ ਆਪਾਂ ਜਿਹੜੇ ਫਰਿੱਜ ਵਿੱਚ ਰੱਖੇ ਸੀ ਡਰਾਈ ਰੋਸਟ ਕਰਕੇ ਬਦਾਮ, ਚਾਰੇ ਮਗਜ਼, ਛੋਟੀ ਇਲਾਇਚੀ ਤੇ ਗੁਲਾਬ ਦੇ ਫੁੱਲ, ਇਹਨਾਂ ਨੂੰ ਆਪਾਂ ਰੋਸਟ ਕਰਕੇ ਫਰਿੱਜ ਵਿੱਚ ਰੱਖ ਦਿੱਤਾ ਸੀ ਪੰਦਰਾਂ ਮਿੰਟਾਂ ਵਾਸਤੇ। ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਿਆ। ਬਹੁਤ ਵਧੀਆ ਪਾਊਡਰ ਬਣ ਜਾਂਦਾ। ਤੁਸੀਂ ਛਿਲਕਿਆਂ ਸਮੇਤ ਜਦੋਂ ਇਲਾਇਚੀ ਲੈਣੀ ਹੈ ਜਾਂ ਸੌਂਫ ਲੈਣੀ ਹੈ ਨਾ, ਤੇ ਤੁਹਾਨੂੰ ਰੋਸਟ ਕਰਨ ਦੀ ਲੋੜ ਨਹੀਂ, ਰੋਸਟ ਨਾ ਕਰਿਓ ਇਲਾਇਚੀ ਨੂੰ ਤੇ ਸੌਂਫ ਨੂੰ। ਬਾਕੀ ਚੀਜ਼ਾਂ ਤਾਂ ਆਪਾਂ ਰੋਸਟ ਕਰਕੇ ਫਰਿੱਜ ਵਿੱਚ ਰੱਖਿਆ ਸੀ, ਪਰ ਜੇ ਤੁਸੀਂ ਸੌਂਫ ਤੇ ਇਲਾਇਚੀ ਦਾ ਪਾਊਡਰ ਬਣਾਉਣਾ ਤਾਂ ਉਹਨਾਂ ਨੂੰ ਤੁਸੀਂ ਤੇ ਫਿਰ ਉਹਦਾ ਫਾਈਨ ਪਾਊਡਰ ਵਧੀਆ ਬਣ ਜਾਂਦਾ। ਤੇ ਆਪਣਾ ਇੱਧਰ ਇਲਾਇਚੀ ਦਾ ਪਾਊਡਰ ਵੀ ਤੇ ਸਾਰੇ ਚੀਜ਼ਾਂ ਦਾ ਪਾਊਡਰ ਵਧੀਆ ਬਣ ਗਿਆ। ਆਪਾਂ ਇਹਨਾਂ ਨੂੰ ਪੰਦਰਾਂ ਮਿੰਟ ਲਈ। ਲਓ ਜੀ, ਹੁਣ ਆਪਾਂ ਭਾਰੀ ਤਵੇ ਦੀ ਲੈ ਲੈਣੀ ਹੈ ਕੜਾਹੀ। ਇਹ ਆਪਣੀ ਪਿੰਨੀਆਂ ਦੀ ਸਪੈਸ਼ਲ ਕੜਾਹੀ ਹੈ ਪਿੰਨੀਆਂ ਲਈ। ਤੇ ਆਪਾਂ ਗੈਸ ਨੂੰ ਕਰਦੇ ਹਾਂ ਜੀ ਔਨ। ਤੇ ਹੁਣ ਆਪਾਂ ਦੇਖਦੇ ਹਾਂ ਕਿ ਆਪਣਾ ਕਿੰਨਾ ਕੁ ਮਟੀਰੀਅਲ ਆ ਤੇ ਉਸ ਹਿਸਾਬ ਨਾਲ ਆਪਣਾ ਕਿੰਨਾ ਘਿਓ ਲੱਗਦਾ ਵਾ। ਮੈਂ ਇੱਥੇ ਦੋ ਸੌ ਗ੍ਰਾਮ ਘਿਓ ਲਿਆ ਵਾ ਤੇ ਮੈਂ ਦੇਖੂੰਗੀ ਵੀ ਮੇਰਾ ਕਿੰਨਾ ਘਿਓ ਲੱਗਦਾ ਇਹਦੇ ਵਿੱਚ। ਦੋ ਸੌ ਗ੍ਰਾਮ ਮੇਰਾ ਘਿਓ ਆ ਤੇ ਸੌ ਗ੍ਰਾਮ ਮੈਂ ਘਿਓ ਪਹਿਲਾਂ ਪਾਉਂਗੀ ਤੇ ਬਾਕੀ ਮੈਂ ਘਿਓ ਨਾਲ ਨਾਲ ਪਾਉਂਗੀ, ਤਾਂ ਕਿ ਆਪਾਂ ਘਿਓ ਇਹਦੇ ਵਿੱਚ ਘੱਟ ਰੱਖਣਾ ਵਾ। ਗਰਮੀਆਂ ਦੇ ਵਿੱਚ ਓਨਾ ਘਿਓ ਹਜ਼ਮ ਨਹੀਂ ਹੁੰਦਾ ਗਾ। ਮੈਂ ਸੌ ਗ੍ਰਾਮ ਤੋਂ ਵੀ ਘੱਟ ਹੀ ਪਾਇਆ ਘਿਓ ਪਹਿਲਾਂ। ਇਹਨੂੰ ਆਪਾਂ ਮੈਲਟ ਹੋਣ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਜੌਂ ਸੀਗੇ ਜੀ, ਜੌਂ ਆਪਣੇ ਭੁੱਜੇ ਹੋਏ ਨਹੀਂ ਸੀਗੇ, ਆਪਾਂ ਥੋੜ੍ਹੇ ਜਿਹੇ ਉਹਨੂੰ ਰੋਸਟ ਹੀ ਕੀਤਾ ਸੀ ਜੌਂ ਨੂੰ ਪੀਸਣ ਵਾਸਤੇ। ਇਸ ਕਰਕੇ ਪਹਿਲਾਂ ਆਪਾਂ ਜੌਂ ਦੇ ਆਟੇ ਨੂੰ ਭੁੰਨਾਂਗੇ ਇਹਦੇ ਵਿੱਚ, ਕਿਉਂਕਿ ਬਾਕੀ ਸਾਰੀਆਂ ਚੀਜ਼ਾਂ ਆਪਣੀਆਂ ਭੁੰਨੀਆਂ ਹੋਈਆਂ ਨੇ, ਇਹ ਸਿਰਫ ਰੋਸਟ ਹੀ ਹੋਈ ਹੋਈ ਆ। ਫਿਰ ਆਪਾਂ ਆਹ ਆਟੇ ਨੂੰ ਪੰਜ ਮਿੰਟ ਲਈ ਭੁੰਨਦੇ ਹਾਂ, ਜੌਂਆਂ ਦੇ ਆਟੇ ਨੂੰ। ਇਹਦੇ ਵਿੱਚ ਓਟਸ ਦਾ ਆਟਾ ਕਹਿ ਲਓ ਤੇ ਜੌਂਆਂ ਦਾ ਆਟਾ ਕਹਿ ਲਓ, ਕਿਉਂਕਿ ਮੈਂ ਬੱਚਿਆਂ ਦਾ ਕਰਕੇ ਮੈਨੂੰ ਓਟਸ ਨਾਲ ਨਾਲ ਕਹਿਣਾ ਪੈਂਦਾ ਤਾਂ ਕਿ ਬੱਚਿਆਂ ਨੂੰ ਇਸ ਚੀਜ਼ ਦੀ ਸਮਝ ਆ ਜਾਵੇ। ਕਈਆਂ ਨੂੰ ਜੌਂ ਦਾ ਨਹੀਂ ਪਤਾ ਹੁੰਦਾ ਗਾ।
ਇਹ ਆਟੇ ਵੀ ਤੁਸੀਂ ਥੋੜ੍ਹੇ ਜਿਹੇ ਨਾ ਇੰਨੇ ਕੁ ਮੋਟੇ ਰੱਖਿਓ ਜਿੰਨੀ ਕੁ ਆਪਣੀ ਸੂਜੀ ਹੁੰਦੀ ਹੈ, ਤਾਂ ਕਿ ਆਪਾਂ ਜਦੋਂ ਇਹਦੇ ਵਿੱਚ ਪਾਣੀ ਪਾ ਦਿਆਂਗੇ ਨਾ, ਜਿਹੜਾ ਆਪਾਂ ਸ਼ੱਕਰ ਤੇ ਖਸਖਸ ਭਿਉਂ ਕੇ ਰੱਖੀ ਆ, ਤੇ ਉਹਦੇ ਨਾਲ ਇਹਨਾਂ ਨੇ ਆਪਣੇ ਆਪ ਹੀ ਫੁੱਲ ਜਾਣਾ। ਬਿਲਕੁਲ ਮੈਦੇ ਵਰਗਾ ਨਹੀਂ ਕਰਨਾ ਆਪਾਂ, ਆਟਾ ਮੋਟਾ ਰੱਖਣਾ ਜਿੱਦਾਂ ਆਪਣਾ ਸੂਜੀ ਹੁੰਦੀ ਆ। ਆਪਾਂ ਨੂੰ ਕੱਲੀ ਕੱਲੀ ਚੀਜ਼ ਦਾ ਟੇਸਟ ਆਵੇ। ਜੇ ਇੱਧਰ ਆਪਾਂ ਜਿਵੇਂ ਆਪਾਂ ਆਟੇ ਨੂੰ ਆਮ ਭੁੰਨਦੇ ਹੁੰਦੇ ਆ, ਕਣਕ ਦੇ ਆਟੇ ਨੂੰ ਆਪਾਂ ਪ੍ਰਸ਼ਾਦ ਦੇ ਟਾਈਮ ਤੇ ਭੁੰਨਦੇ ਆ ਨਾ, ਓਨਾ ਕੁ ਆਪਾਂ ਇਹਨੂੰ ਭੁੰਨ ਲੈਣਾ, ਕਿਉਂਕਿ ਬਾਕੀ ਫਿਰ ਇਹਨੇ ਬਾਅਦ ਵਿੱਚ ਵੀ ਨਾਲ ਨਾਲ ਭੁੱਜਣਾ। ਜੇ ਆਪਾਂ ਛੋਲਿਆਂ ਦੇ ਆਟੇ ਨੂੰ ਵੀ ਭੁੰਨਣਾ ਥੋੜ੍ਹਾ ਜਿਹਾ, ਤੇ ਆਪਾਂ ਜਿਹੜੇ ਫੁੱਲ ਮਖਾਣੇ ਆ ਉਹ ਰੋਸਟ ਕੀਤੇ ਹੋਏ ਆ, ਤੇ ਥੋੜ੍ਹੇ ਜਿਹੇ ਆਪਾਂ ਘਿਓ ਵਿੱਚ ਵੀ ਭੁੰਨਣੇ ਆ। ਲਓ ਜੀ, ਫਿਰ ਤੁਹਾਨੂੰ ਦਿਖਾਉਂਦੇ ਆ, ਇਹਨੂੰ ਪੰਜ ਮਿੰਟ ਲੱਗ ਜਾਣਗੇ ਭੁੰਨਣ ਨੂੰ। ਲਓ ਜੀ, ਆਪਣਾ ਜੌਂ ਦਾ ਆਟਾ ਭੁੱਜ ਗਿਆ, ਤੁਸੀਂ ਦੇਖ ਸਕਦੇ ਆ, ਬਿਲਕੁਲ ਵਾਈਟ ਸੀਗਾ ਪਹਿਲਾਂ। ਇਹਦਾ ਆਪਣਾ ਇੱਦਾਂ ਦਾ ਆਹ ਆਟਾ ਹੈਗਾ ਨਾ ਫੂਲ ਮਖਾਣਿਆਂ ਦਾ, ਬਿਲਕੁਲ ਵਾਈਟ ਸੀਗਾ। ਇਹ ਜਿੰਨਾ ਕੁ ਆਪਣਾ ਪ੍ਰਸ਼ਾਦ ਵੇਲੇ ਆਪਾਂ ਆਟੇ ਨੂੰ ਭੁੰਨਦੇ ਹੁੰਦੇ ਆ, ਇਹਨੂੰ ਇੱਦਾਂ ਭੁੰਨ ਲੈਣਾ, ਕਿਉਂਕਿ ਜੌਂ ਦਾ ਆਪਣਾ ਕੱਚੇ ਸੀ। ਜੇ ਜੌਂ ਤੁਹਾਡੇ ਭੁੱਜੇ ਹੋਏ ਆ ਫਿਰ ਤੁਹਾਨੂੰ ਇੰਨਾ ਭੁੰਨਣ ਦੀ ਲੋੜ ਨਹੀਂ, ਫਿਰ ਇੱਕ ਮਿੰਟ ਲਾਉਣ ਦੀ ਲੋੜ ਆ। ਹੁਣ ਮੈਂ ਇਹਨੂੰ ਪੰਜ ਮਿੰਟ ਲਾਇਆ, ਇਹਨੇ ਘਿਓ ਛੱਡ ਦਿੱਤਾ, ਤੇ ਇਸ ਟਾਈਮ ਤੇ ਮੈਂ ਇਹਦੇ ਵਿੱਚ ਫੁੱਲ ਮਖਾਣੇ ਦਾ ਪਾਊਡਰ ਪਾ ਦਿੰਦੀ ਹਾਂ, ਤਾਂ ਕਿ ਇਹਨੂੰ ਵੀ ਆਪਾਂ ਘਿਓ ਦੇ ਵਿੱਚ ਭੁੰਨਣਾ ਵਾ। ਤੇ ਨਾਲ ਨਾਲ ਮੈਂ ਹੁਣ ਘਿਓ ਹੋਰ ਮੈਨੂੰ ਪਾਉਣ ਦੀ ਲੋੜ ਪੈਣੀ ਆ, ਤਾਂ ਕਿ ਫੁੱਲ ਮਖਾਣਿਆਂ ਨੇ ਵੀ ਘਿਓ ਨੂੰ ਸੋਖ ਲੈਣਾ ਵਾ। ਇਹਦੇ ਆਪਾਂ ਹੁਣ ਹੋਰ ਘਿਓ ਪਾ ਲਈਏ। ਇਹਨਾਂ ਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ, ਇਹਨਾਂ ਨੂੰ ਬਹੁਤਾ ਭੁੰਨਣ ਦੀ ਲੋੜ ਨਹੀਂ ਹੈਗੀ, ਇਹਨਾਂ ਨੂੰ ਆਪਾਂ ਇੱਕ ਇੱਕ ਮਿੰਟ ਵਾਸਤੇ ਜਾਂ ਤੀਹ ਤੀਹ ਸਕਿੰਟ ਵਾਸਤੇ ਵਿੱਚ ਪਾ ਕੇ ਭੁੰਨਾਂਗੇ। ਮੈਂ ਹੋਰ ਘਿਓ ਪਾਉਣੀ ਇਹਦੇ ਵਿੱਚ। ਜਿਹੜਾ ਮੈਂ ਸੌ ਗ੍ਰਾਮ ਪਹਿਲਾਂ ਘਿਓ ਪਾਇਆ ਸੀਗਾ, ਇਹ ਤਾਂ ਜੌਂ ਨੇ ਤੇ ਜਿਹੜੇ ਮੈਂ ਫੁੱਲ ਮਖਾਣੇ ਪਾਏ ਆ ਗ੍ਰਾਈਂਡ ਕਰਕੇ, ਉਹਨਾਂ ਨੇ ਸੋਕ ਲਿਆ, ਇਹ ਬਿਲਕੁਲ ਪੰਜੀਰੀ ਵਾਂਗੂ ਹੋ ਗਿਆ। ਤੇ ਹੁਣ ਆਪਾਂ ਇਹਦੇ 'ਚ ਘਿਓ ਹੋਰ ਪਾਉਣਾ ਵਾ, ਤੇ ਜਿਹੜਾ ਤਾਂ ਡਰਾਈ ਫਰੂਟ ਆ ਉਹਨੇ ਤਾਂ ਘਿਓ ਨੂੰ ਨਹੀਂ ਸੋਕਣਾ ਵਾ, ਕਿਉਂਕਿ ਉਹਦੇ ਵਿੱਚ ਤਾਂ ਆਪਣੇ ਆਪ ਹੀ ਘਿਓ ਹੁੰਦਾ ਵਾ, ਜਿਵੇਂ ਚਾਰੇ ਮਗਜ਼ ਆ ਤੇ ਬਦਾਮ ਆ। ਤੇ ਇਹਦੇ ਵਿੱਚ ਮੈਂ ਹੁਣ ਘਿਓ ਹੋਰ ਪਾਉਣੀ ਆ, ਤਾਂ ਕਿ ਛੋਲਿਆਂ ਦਾ ਜਿਹੜਾ ਆਟਾ ਵਾ ਇਹਨੇ ਵੀ ਘਿਓ ਨੂੰ ਸੋਕਣਾ ਵਾ। ਇਸ ਮੈਂ ਪੰਜਾਹ ਗ੍ਰਾਮ ਘਿਓ ਹੋਰ ਪਾ ਦਿੰਦੀ ਆ, ਫਿਰ ਆਪਾਂ ਹੋਰ ਦੇਖਾਂਗੇ ਕਿ ਆਪਣਾ ਕਿੰਨਾ ਘਿਓ ਹੋਰ ਲੱਗਦਾ। ਕੁੱਲ ਮੈਂ ਦੋ ਸੌ ਗ੍ਰਾਮ ਘਿਓ ਲਿਆ ਸੀ। ਮੈਂ ਗੈਸ ਨੂੰ ਬੰਦ ਕਰ ਦਿੱਤਾ ਸੀ ਜਦੋਂ ਮੈਂ ਫੁੱਲ ਮਖਾਣੇ ਦਾ ਪਾਊਡਰ ਲਾਉਂਦੀ ਸੀ, ਤਾਂ ਕਿ ਆਪਣੀ ਕੋਈ ਚੀਜ਼ ਸੜੇ ਨਾ। ਤੇ ਹੁਣ ਮੈਂ ਗੈਸ ਨੂੰ ਫਿਰ ਔਨ ਕਰਦੀ ਹਾਂ, ਬਿਲਕੁਲ ਸਿਮ ਗੈਸ ਤੇ, ਤਾਂ ਕਿ ਇਹ ਆਪਣੀਆਂ ਸਾਰੀਆਂ ਚੀਜ਼ਾਂ ਭੁੱਜੀਆਂ ਹੋਈਆਂ ਹੀ ਆ, ਇਹਨਾਂ ਨੂੰ ਬਹੁਤਾ ਭੁੰਨਣ ਦੀ ਲੋੜ ਨਹੀਂ ਹੈਗੀ। ਲਓ ਜੀ, ਇੱਕ ਮਿੰਟ ਮੈਂ ਫੁੱਲ ਮਖਾਣਿਆਂ ਨੂੰ ਭੁੰਨ ਲਿਆ ਇਹਦੇ ਵਿੱਚ ਪਾਊਡਰ ਨੂੰ। ਤੇ ਹੁਣ ਮੈਂ ਪਾਉਣੀ ਆ ਜੀ ਛੋਲਿਆਂ ਦਾ ਆਟਾ। ਸਭ ਤੋਂ ਪਹਿਲਾਂ ਆਪਾਂ ਜੌਂ ਦਾ ਆਟਾ ਪਾਇਆ, ਫਿਰ ਆਪਾਂ ਫੁੱਲ ਮਖਾਣੇ ਪਾਏ ਆ, ਉਹ ਘਿਓ ਵਿੱਚ ਭੁੱਜ ਗਿਆ, ਤੇ ਹੁਣ ਆਪਾਂ ਪਾਉਣਾ ਛੋਲਿਆਂ ਦਾ ਆਟਾ, ਤਾਂ ਕਿ ਛੋਲੇ ਆਪਣੇ ਭੁੱਜੇ ਹੋਏ ਆ।
ਤੇ ਜੇ ਸਾਡੇ ਜੌਂ ਭੁੱਜੇ ਹੋਏ ਆ ਤਾਂ ਫਿਰ ਤੁਸੀਂ ਇਹਨਾਂ ਨੂੰ ਛੋਲਿਆਂ ਦੇ ਆਟੇ ਨੂੰ ਤੇ ਜੌਂਆਂ ਦੇ ਆਟੇ ਨੂੰ ਇਕੱਠਾ ਵੀ ਪਾ ਸਕਦੇ ਆ। ਮੈਂ ਕਿਹਾ ਘਿਓ ਨੂੰ ਗਰਮ ਕਰਿਓ ਤੁਸੀਂ, ਫੂਲ ਮਖਾਣੇ ਦਾ ਪਾਊਡਰ, ਜੌਂਆਂ ਦਾ ਪਾਊਡਰ, ਜੌਂਆਂ ਦਾ ਆਟਾ ਤੇ ਛੋਲਿਆਂ ਦਾ ਆਟਾ, ਜੇ ਤੁਹਾਡੇ ਭੁੱਜੇ ਹੋਏ ਆ। ਕਿਉਂਕਿ ਮੇਰਾ ਤਾਂ ਜੌਂ ਸੀ ਜਿਹੜੇ ਉਹ ਰੋਸਟ ਹੋਏ ਸੀ, ਭੁੱਜੇ ਹੋਏ ਨਹੀਂ ਸੀ। ਰੋਸਟ ਹੁੰਦਾ ਜਿਹਨੂੰ ਮਾੜਾ ਜਿਹਾ ਸੇਕ ਲਵਾਉਣਾ, ਭੁੰਨਣਾ ਜਿਹਨੂੰ ਚੰਗੀ ਤਰ੍ਹਾਂ, ਮਤਲਬ ਕਿ ਜਿੱਦਾਂ ਉਹਦੀਆਂ ਖਿੱਲਾਂ ਬਣ ਜਾਣ, ਤਾਂ ਕਿ ਬੱਚਿਆਂ ਮੈਂ ਤਾਂ ਦੱਸ ਰਹੀ ਹਾਂ ਵੀ ਕਈ ਵਾਰੀ ਕਿਸੇ ਨੂੰ ਇਹ ਨਾ ਪਤਾ ਹੋਵੇ ਵੀ ਰੋਸਟ ਤੇ ਭੁੱਜਣ ਦੇ ਵਿੱਚ ਕੀ ਫਰਕ ਆ। ਭੁੰਨਣ ਦਾ ਹੁੰਦਾ ਵੀ ਜਿੱਦਾਂ ਕੋਈ ਪ੍ਰੋਪਰ ਭੁੱਜਿਆ ਵਾ ਹੋਵੇ ਤੇ ਰੋਸਟ ਉਹਦਾ ਸਿਰਫ ਉਹਨੂੰ ਮਾੜਾ ਜਿਹਾ ਉਹਦਾ ਕੱਚਾਪਣ ਦੂਰ ਕਰਨਾ ਹੋਵੇ। ਲਓ ਜੀ, ਛੋਲਿਆਂ ਦੇ ਆਟੇ ਨੇ ਵੀ ਪਾਣੀ ਸੋਖ ਲਿਆ, ਮਤਲਬ ਘਿਓ ਨੂੰ ਸੋਖ ਲਿਆ। ਤੇ ਇੱਧਰਲੇ ਪਾਸੇ ਜੀ ਆਪਣਾ ਜਿਹੜਾ ਆਪਾਂ ਰੱਖਿਆ ਸੀਗਾ ਸ਼ੱਕਰ ਤੇ ਖਸਖਸ ਨੂੰ ਭਿਉਂ ਕੇ ਪਾਣੀ ਦੇ ਵਿੱਚ, ਤੇ ਆਪਾਂ ਦੂਸਰੇ ਚੁੱਲ੍ਹੇ ਦੇ ਉੱਤੇ ਉਹਨੂੰ ਗਰਮ ਹੋਣ ਲਈ ਰੱਖ ਦਿੰਦੇ। ਆਪਾਂ ਇਹਨੂੰ ਉਬਾਲਾ ਦੇ ਕੇ ਪਾਵਾਂਗੇ, ਚਿਪ ਚਿਪਾ ਜਿਹਾ ਬਣਾ ਕੇ, ਤਾਂ ਕਿ ਕਦੇ ਵੀ ਕੋਈ ਚੀਜ਼ ਤੁਸੀਂ ਪਿੰਨੀਆਂ ਬਣਾਉਣਾ ਜਾਂ ਕੁਛ ਬਣਾਉਣਾ ਤੇ ਗਰਮ ਚੀਜ਼ ਦੇ ਵਿੱਚ ਕਦੇ ਵੀ ਠੰਡਾ ਪਾਣੀ ਨਾ ਪਾਇਓ। ਜੋ ਉਹਦੇ ਥੱਲੇ ਵੀ ਆਪਾਂ ਅੱਗ ਜਾਲ ਦਿੱਤੀ ਆ। ਇੱਧਰ ਆਪਾਂ ਕੜਾਹੀ ਵਿੱਚ ਆਪਣਾ ਸਮਾਨ ਭੁੰਨੀ ਜਾਂਦੇ ਆ। ਛੋਲਿਆਂ ਦਾ ਆਟਾ ਵੀ ਇਹਦੇ ਵਿੱਚ ਇੱਕ ਮਿੰਟ ਲਈ ਭੁੰਨ ਲਿਆ ਮੈਂ ਘਿਓ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਜੀ ਡਰਾਈ ਫਰੂਟ ਤੇ ਆਪਾਂ ਗ੍ਰਾਈਂਡ ਕੀਤੇ ਹੋਏ ਆ, ਛੋਟੀ ਇਲਾਇਚੀ, ਗੁਲਾਬ ਦੇ ਫੁੱਲ, ਚਾਰੇ ਮਗਜ਼ ਤੇ ਬਦਾਮ। ਇਹਨਾਂ ਨੂੰ ਆਪਾਂ ਤੀਹ ਸਕਿੰਟ ਲਈ ਭੁੰਨਾਂਗੇ ਇਹਦੇ ਵਿੱਚ। ਇੱਕ ਮਿੰਟ ਲਈ ਭੁੰਨ ਲਓ ਤੇ ਚਾਹੇ ਤੀਹ ਸਕਿੰਟ ਲਈ ਭੁੰਨ ਲਓ, ਕਿਉਂਕਿ ਇਹ ਰੋਸਟ ਹੋਏ ਵੇ ਆ। ਸਿਰਫ ਇਹਦੇ ਵਿੱਚ ਗੁਲਾਬ ਦੇ ਫੁੱਲਾਂ ਨੂੰ ਹੀ ਭੁੰਨਣ ਦੀ ਲੋੜ ਆ ਤੇ ਇਲਾਇਚੀ ਨੂੰ ਮਾੜਾ ਜਿਹਾ। ਇਹਦੇ ਵਾਸਤੇ ਆਪਾਂ ਨੂੰ ਘਿਓ ਦੀ ਥੋੜ੍ਹੀ ਜਿਹੀ ਹੋਰ ਲੋੜ ਪੈਣੀ ਆ। ਇੱਕ ਚਮਚਾ ਘਿਓ ਦਾ ਹੋਰ ਪਾ ਲੈਂਦੀ, ਇੱਕ ਚਮਚਾ ਰੱਖ ਲੈਂਦੀ ਆ ਜੇ ਆਪਾਂ ਨੂੰ ਬਾਅਦ ਵਿੱਚ। ਮੈਨੂੰ ਲੱਗਦਾ ਕਿ ਲਗਭਗ ਆਪਣਾ ਦੋ ਸੌ ਗ੍ਰਾਮ ਘਿਓ ਲੱਗ ਜਾਊਗਾ। ਪਹਿਲਾਂ ਘਿਓ ਜ਼ਿਆਦਾ ਨਾ ਪਾਇਓ। ਇੱਕ ਮਿੰਟ ਲਈ ਆਪਾਂ ਇਹਨਾਂ ਨੂੰ ਵੀ ਘਿਓ ਦੇ ਵਿੱਚ ਭੁੰਨ ਲਈਏ। ਜਦੋਂ ਆਪਣਾ ਸਾਰਾ ਮਟੀਰੀਅਲ ਮਿਕਸ ਹੋ ਗਿਆ ਤੇ ਮੈਂ ਤੁਹਾਨੂੰ ਇੱਕ ਵਾਰੀ ਦਿਖਾਉਣੀ ਆ। ਜਿੱਥੇ ਆਪਾਂ ਗੈਸ ਨੂੰ ਕਰ ਦੇਣਾ ਬੰਦ। ਮਿੱਠੀ ਤੁਸੀਂ ਕੋਈ ਵੀ ਚੀਜ਼ ਬਣਾਉਂਦੇ ਆ, ਉਹਦੇ ਵਿੱਚ ਕਾਲੀ ਮਿਰਚ ਦਾ ਇਸਤੇਮਾਲ ਜ਼ਰੂਰ ਕਰਿਓ, ਤਾਂ ਕਿ ਮੈਂ ਹੁਣ ਇਹਦੇ ਵਿੱਚ ਪੀਸੀ ਹੋਈ ਕਾਲੀ ਮਿਰਚ ਪਾਉਣੀ ਆ, ਤਾਂ ਕਿ ਆਪਣਾ ਹਾਜ਼ਮਾ ਠੀਕ ਰਹੇ ਤੇ ਆਪਾਂ ਨੂੰ ਹਜ਼ਮ ਕਰ ਪਿੰਨੀਆਂ ਆਪਾਂ ਨੂੰ ਹਜ਼ਮ ਹੋ ਜਾਣ। ਕਾਲੀ ਮਿਰਚ ਜ਼ਰੂਰ ਪਾਇਓ। ਕੋਈ ਵੀ ਤੁਸੀਂ ਮਿੱਠੀ ਚੀਜ਼ ਬਣਾਉਣੇ ਆ ਤੇ ਉਹਦੇ ਵਿੱਚ ਕਾਲੀ ਮਿਰਚ ਦਾ ਇਸਤੇਮਾਲ ਜ਼ਰੂਰ ਕਰਿਆ ਕਰੋ। ਇਹ ਬਹੁਤ ਹੀ ਤਾਕਤਵਰ ਪਿੰਨੀਆਂ ਬਣ ਜਾਂਦੀਆਂ ਤੇ ਠੰਡੀਆਂ ਪਿੰਨੀਆਂ ਬਣਦੀਆਂ ਨੇ। ਇਹਦੇ ਵਿੱਚ ਆਪਣੀ ਨਾ ਕਈ ਵਾਰੀ ਪਸੀਨੇ ਦੇ ਨਾਲ ਜਾਂ ਗਰਮੀ ਦੇ ਨਾਲ ਐਨਰਜੀ ਜਿਹੜੀ ਆਪਣੀ ਲੂਜ਼ ਹੋ ਜਾਂਦੀ ਆ ਤੇ ਆਪਣਾ ਸਰੀਰ ਆਪਾਂ ਨੂੰ ਥੱਕਿਆ ਥੱਕਿਆ ਜਿਹਾ ਮਹਿਸੂਸ ਹੋਣ ਲੱਗ ਜਾਂਦਾ, ਤੇ ਉਦੋਂ ਤੁਸੀਂ ਡੇਲੀ ਇੱਕ ਪਿੰਨੀ ਇਹਨੂੰ ਦੁੱਧ ਦੇ ਨਾਲ ਲਓ। ਤੁਹਾਡੀ ਮਰਜ਼ੀ ਹੈ ਤੁਸੀਂ ਗਰਮ ਲੈਣਾ ਜਾਂ ਠੰਡਾ ਲੈਣਾ, ਉਹ ਆਪਣੀ ਮਰਜ਼ੀ ਹੈ। ਗੈਸ ਬੰਦ ਕਰ ਦਿੱਤਾ। ਆਹੀ ਗਰਮ ਆ, ਇਸ ਕਰਕੇ ਮੈਂ ਇਹਨੂੰ ਹਿਲਾ ਰਹੀ ਹਾਂ ਤਾਂ ਕਿ ਆਪਣਾ ਜਿੰਨਾ ਵੀ ਮਟੀਰੀਅਲ ਆ ਉਹ ਥੱਲੇ ਨਾ ਲੱਗ ਜਾਵੇ, ਤਾਂ ਕਿ ਫਿਰ ਬਣੀ ਬਣਾਈ ਚੀਜ਼ ਜੇ ਮਾੜੀ ਜਿਹੀ ਵੀ ਕੋਈ ਚੀਜ਼ ਥੱਲੇ ਲੱਗ ਜਾਵੇ ਤਾਂ ਬਣੀ ਬਣਾਈ ਸਾਰੀ ਚੀਜ਼ ਖਰਾਬ ਹੋ ਜਾਂਦੀ ਹੈ, ਉਹਦੇ ਵਿੱਚੋਂ ਸੇਕ ਨਿਕਲ ਜਾਂਦਾ, ਇਹਦੀ ਹਮਕ ਜਿਹੀ ਆਉਣ ਲੱਗ ਜਾਂਦੀ ਆ।
ਜੀ ਇਹਨੂੰ ਕੜਾਹੀ ਨੂੰ ਮੈਂ ਪਾਸੇ ਕਰ ਦਿੰਦੀ ਹਾਂ ਤੇ ਉਹ ਫਰਾਈ ਪੈਨ, ਛੋਟਾ ਚੁੱਲ੍ਹਾ, ਤੇ ਇੱਧਰ ਮੈਂ ਵੱਡੇ ਚੁੱਲ੍ਹੇ ਦੇ ਉੱਤੇ ਇਹਨੂੰ ਫਰਾਈ ਪੈਨ ਨੂੰ ਗਰਮ ਕਰ ਲੈਂਦੀ ਹਾਂ। ਇਹ ਆਪਣੀ ਸ਼ੱਕਰ ਤੇ ਖਸਖਸ। ਅੱਧਾ ਘੰਟਾ ਹੋ ਹੀ ਗਿਆ ਜਿੰਨਾ ਕੁ ਚਿਰ ਆਪਾਂ ਸਾਰਾ ਪ੍ਰੋਸੈਸ ਕੀਤਾ, ਇਹਨਾਂ ਨੂੰ ਰੋਸਟ ਕੀਤਾ, ਇਹਨਾਂ ਨੂੰ ਗ੍ਰਾਈਂਡ ਕੀਤਾ ਤੇ ਇਹਨਾਂ ਨੂੰ ਭੁੰਨਿਆ, ਉਹ ਅੱਧਾ ਘੰਟਾ ਆਪਾਂ ਨੂੰ ਘੱਟੋ ਘੱਟ ਲੱਗ ਹੀ ਗਿਆ ਇਹਦੇ ਤੇ। ਭਿੱਜੇ ਰਹੇ ਤੇ ਉਹਨਾਂ ਦੀ ਤਸੀਰ ਖਸਖਸ ਜੀ ਠੰਡੀ ਹੋ ਗਈ। ਜੇ ਇਹਨੂੰ ਕਰਦੇ ਆਪਾਂ ਪਾਸੇ, ਇਹ ਆਪਣਾ ਹੋ ਚੁੱਕਿਆ ਮਟੀਰੀਅਲ ਤੇ ਮੈਂ ਉਹਨੂੰ ਇੱਧਰ ਗੈਸ ਤੇ ਧਰ ਲਵਾਂ। ਮੈਂ ਇੱਧਰ ਧਰ ਲਿਆ ਤੇ ਨਾਲ ਨਾਲ ਮੈਂ ਕੜਛੀ ਬਣਾਈ ਮੈਂ ਤੇ ਜਦੋਂ ਆਪਾਂ ਇਹਦੇ ਵਿੱਚ ਪਾਉਣਾ ਵਾ। ਲਓ ਜੀ, ਆਪਣਾ ਪਾਣੀ ਨੂੰ ਉਬਾਲਾ ਆ ਗਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਕੜਾਹੀ ਨੂੰ ਇੱਧਰ ਧਰ ਕੇ ਤੇ ਪਾਣੀ ਪਾਉਂਦੇ ਆ ਜੀ। ਇੱਕ ਵਾਰੀ ਆਪਾਂ ਗੈਸ ਨੂੰ ਬੰਦ ਕਰ ਦਿਆਂਗੇ ਤੇ ਫਿਰ ਮਿਕਸ ਕਰਕੇ ਦੁਬਾਰਾ ਆਪਾਂ ਨੂੰ ਦੋ ਮਿੰਟ ਇਹਨੂੰ ਲਾਉਣੇ ਪੈਣੇ ਆ। ਜੇ ਆਪਾਂ ਇਹਨੂੰ ਪਾਸੇ ਕਰ ਦਿੰਦੇ ਆ ਤੇ ਗੈਸ ਨੂੰ ਬੰਦ ਕਰਦੇ ਆ। ਕੜਾਹੀ ਨੂੰ ਫਿਰ ਮੋੜ ਕੇ ਆਪਣੇ ਉਸ ਥਾਂ ਤੇ ਲੈ ਕੇ ਆਉਂਦੇ ਆ। ਇੱਥੇ ਮੈਨੂੰ ਥੋੜੀ ਜਿਹੀ ਚਿਮਨੀ ਚਲਾਉਣ ਦੀ ਲੋੜ ਪੈਣੀ ਆ ਤਾਂ ਕਿ ਧੂੰਆਂ ਹੋਣ ਦੇ ਨਾਲ ਕਿਤੇ ਹੌਰਨ ਨਾ ਵੱਜ ਜਾਣ। ਇੱਕ ਵਾਰੀ ਮੈਂ ਤੁਹਾਨੂੰ ਥੋੜਾ ਜਿਹਾ ਪਾ ਕੇ ਦਿਖਾ ਦਿੰਦੀ ਹਾਂ, ਬਾਕੀ ਮੈਂ ਖੁਦ ਚਿਮਨੀ ਚਲਾ ਕੇ ਪਾਉਂਗੀ ਇਹਦੇ ਵਿੱਚ। ਇਸ ਤਰੀਕੇ ਦੇ ਨਾਲ ਆਪਾਂ ਜੀ ਜਿਹੜਾ ਖਸਖਸ ਵਾਲਾ ਤੇ ਸ਼ੱਕਰ ਵਾਲਾ ਪਾਣੀ ਇਹਦੇ ਵਿੱਚ ਪਾਉਣਾ ਵਾ, ਜਿਵੇਂ ਆਪਾਂ ਪ੍ਰਸ਼ਾਦ ਵਿੱਚ ਪਾਉਣੇ ਹੁੰਦੇ ਆ, ਤੇ ਇਹਨੂੰ ਬਾਅਦ ਵਿੱਚ ਆਪਾਂ ਦੋ ਮਿੰਟ ਲਈ ਭੁੰਨਣਾ ਵਾ। ਤੇ ਹੁਣ ਮੈਂ ਇੱਥੇ ਚਿਮਨੀ ਨੂੰ ਥੋੜ੍ਹਾ ਤੇਜ਼ ਕਰਨਾ ਵਾ ਤੇ ਮੈਂ ਵੀਡੀਓ ਨੂੰ ਇਸ ਟਾਈਮ ਤੇ ਇੱਥੇ ਬੰਦ ਕਰਨ ਲੱਗੀ ਹਾਂ। ਪਾਣੀ ਪਾ ਕੇ ਤੇ ਇਹਨੇ ਨੇ ਸਾਰਾ ਪਾਣੀ ਸੋਖ ਲਿਆ ਤੇ ਹੁਣ ਆਪਾਂ ਇੱਕ ਮਿੰਟ ਲਈ ਇਹਨੂੰ ਸੇਕ ਲਵਾਵਾਂਗੇ, ਤਾਂ ਕਿ ਮੈਂ ਚਿਮਨੀ ਜ਼ਿਆਦਾ ਚਲਾਈ ਸੀਗੀ ਤੇ ਇਸ ਕਰਕੇ ਮੇਰੀ ਆਵਾਜ਼ ਆਉਣੀ ਨਹੀਂ ਸੀਗੀ, ਤੇ ਮੈਂ ਇਸ ਕਰਕੇ ਉਹਨੂੰ ਪਾਣੀ ਤੁਹਾਨੂੰ ਪਾਉਂਦਾ ਦਿਖਾ ਦਿੱਤਾ। ਤੇ ਪਰ ਮੈਂ ਸਾਰਾ ਪਾਣੀ ਪਾ ਕੇ ਫਿਰ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਗੈਸ ਮੇਰਾ ਬੰਦ ਆ ਇਸ ਟਾਈਮ। ਪਹਿਲਾਂ ਆਪਣਾ ਇੱਦਾਂ ਪ੍ਰਸ਼ਾਦ ਵਰਗਾ ਬਣ ਜਾਂਦਾ ਤੇ ਫਿਰ ਇਹ ਥੋੜਾ ਜਿਹਾ ਗਾੜਾ ਹੋ ਜਾਂਦਾ। ਫਿਰ ਪੰਦਰਾਂ ਮਿੰਟ ਇਹਨਾਂ ਨੂੰ ਪਏ ਰਹਿਣ ਦਿਓ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੀਆਂ ਪਿੰਨੀਆਂ ਵੱਟਾਂਗੇ। ਇਹਨੇ ਜਦ ਨੂੰ ਪਏ ਪਏ ਨੇ ਸਾਰਾ ਸੋਖ ਜਾਣਾ। ਪਾਣੀ ਨੂੰ ਹਮੇਸ਼ਾ ਉਬਾਲਾ ਦੇ ਕੇ ਪਾਉਣਾ। ਤੁਸੀਂ ਸ਼ੱਕਰ ਦੀ ਥਾਂ ਤੇ ਮਿਸ਼ਰੀ ਵੀ ਪਾ ਸਕਦੇ ਆ। ਮਿਸ਼ਰੀ ਨੂੰ ਬਰੀਕ ਕਰਕੇ ਪੀਸ ਕੇ ਉਹਨੂੰ ਪਾਣੀ ਵਿੱਚ ਭਿਉਂ ਕੇ ਰੱਖ ਦਿਓ ਖਸਖਸ ਦੇ ਨਾਲ। ਫਿਰ ਤੁਹਾਡਾ ਪਿੰਨੀਆਂ ਦਾ ਕਲਰ ਥੋੜਾ ਚਿੱਟਾ ਬਣੂਗਾ, ਇਹ ਥੋੜਾ ਜਿਹਾ ਸ਼ੱਕਰ ਦਾ ਕਲਰ ਬਣ ਜਾਂਦਾ, ਜਿਹੜਾ ਆਪਾਂ ਸ਼ੱਕਰ ਪਾ ਕੇ ਆਪਾਂ ਕੁਝ ਵੀ ਬਣਾਈਏ, ਗੁੜ ਪਾ ਕੇ ਜਾਂ ਸ਼ੱਕਰ ਪਾ ਕੇ, ਉਹ ਕਲਰ ਬਣ ਜਾਂਦਾ। ਪਰ ਇਹ ਪਿੰਨੀਆਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ। ਸੇਕ ਲਵਾਉਣੀ ਹੈ ਤੇ ਫਿਰ ਤੁਹਾਨੂੰ ਪਿੰਨੀਆਂ ਵੱਟ ਕੇ ਦਿਖਾਉਣੀ ਆ। ਲਓ ਜੀ, ਪਾਣੀ ਪਾ ਕੇ ਆਪਾਂ ਇੱਕ ਮਿੰਟ ਸੇਕ ਲਵਾ ਲਿਆ ਤੇ ਆਪਣੀਆਂ ਪੰਜਾਹ ਪਰਸੈਂਟ ਠੰਡੀਆਂ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਇਹਦਾ ਦਾ ਆਪਣਾ ਮਟੀਰੀਅਲ ਹੋ ਜਾਂਦਾ, ਆਪਣਾ ਗਾੜਾ ਹੋ ਗਿਆ। ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟਦੇ ਹਾਂ। ਇੱਦਾਂ ਦਾ ਪਿੰਨੀਆਂ ਵੱਟ ਕੇ ਇਹ ਰੋਜ਼ ਇੱਕ ਪਿੰਨੀ ਖਾਓ। ਇਹ ਜਿਵੇਂ ਜਿਵੇਂ ਠੰਡੀਆਂ ਹੋ ਜਾਣਗੀਆਂ, ਹੁਣ ਥੋੜ੍ਹੀਆਂ ਹਜੇ ਸੌਫਟ ਜਿਹੀਆਂ ਨੇ, ਤੇ ਉਵੇਂ ਉਵੇਂ ਇਹਨਾਂ ਨੇ ਸਾਰਾ ਸੋਕ ਲੈਣਾ ਵਾ।
ਇਹ ਸਾਰੀਆਂ ਪਿੰਨੀਆਂ ਵੱਟ ਕੇ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਆਪਾਂ ਸਾਰੀਆਂ ਪਿੰਨੀਆਂ ਵੱਟ ਲਈਆਂ। ਸੱਤੂ ਦੀਆਂ ਪਿੰਨੀਆਂ ਬਹੁਤ ਹੀ ਵਧੀਆ ਬਣੀਆਂ ਨੇ। ਇਹ ਠੰਡੀਆਂ ਠਾਰ ਪਿੰਨੀਆਂ, ਇਹਨਾਂ ਨੂੰ ਤੁਸੀਂ ਫਰਿੱਜ ਦੇ ਵਿੱਚ ਠੰਡੀਆਂ ਹੋਣ ਤੋਂ ਬਾਅਦ ਤੁਸੀਂ ਫਰਿੱਜ ਵਿੱਚ ਰੱਖ ਦਿਓ ਤੇ ਠੰਡੀ ਹੋਈ ਖਾਣੀ ਆ। ਇਹ ਫਰਿੱਜ ਵਿੱਚੋਂ ਕੱਢ ਕੇ ਇਹਨੇ ਬਿਲਕੁਲ ਜੰਮਣਾ ਨਹੀਂਗਾ, ਕਿਉਂਕਿ ਜਦੋਂ ਘਿਓ ਦੇ ਵਿੱਚ ਪਾਣੀ ਪੈ ਜਾਂਦਾ ਨਾ, ਉਦੋਂ ਉਹ ਜੰਮਦਾ ਨਹੀਂਗਾ। ਦੇਖੋ ਜੀ, ਕਿੰਨੀਆਂ ਸੋਹਣੀਆਂ ਆਪਣੇ ਸੱਤੂ ਦੀਆਂ ਪਿੰਨੀਆਂ ਬਣ ਕੇ ਤਿਆਰ ਹੋਈਆਂ। ਤੁਸੀਂ ਵੀ ਐਸੇ ਤਰੀਕੇ ਨਾਲ ਬਣਾ ਕੇ ਦੇਖਿਓ, ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਕਿ ਤੁਹਾਡੀਆਂ ਇਹ ਪਿੰਨੀਆਂ ਕਿੱਦਾਂ ਦੀਆਂ ਬਣੀਆਂ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਸਕੇ। ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਸਾਰਿਆਂ ਦਾ ਧੰਨਵਾਦ ਜੀ।